ਅੱਜ ਮੇਰੇ ਕੱਪੜੇ ਦੇ ਸ਼ੋਅਰੂਮ ਉੱਤੇ ਬਹੁਤ ਜ਼ਿਆਦਾ ਗ੍ਰਾਹਕ ਆ ਰਹੇ ਸਨ, ਇਸ ਕਰਕੇ ਮੈਂ ਜਲਦੀ ਦੁਕਾਨ ਬੰਦ ਨਹੀਂ ਕੀਤੀ ਸੀ। ਜ਼ਿਆਦਾ ਕਮਾਈ ਕਿਸ ਨੂੰ ਚੰਗੀ ਨਹੀਂ ਲੱਗਦੀ। ਅੱਜ ਮੈਨੂੰ ਦੁਕਾਨ ਦੇ ਵਿੱਚ ਬਹੁਤ ਦੇਰ ਹੋ ਗਈ ਸੀ। ਘੜੀ ਦੇ ਵਿੱਚ ਸਮਾਂ ਦੇਖਿਆ ਤਾਂ ਰਾਤ ਦੇ ਗਿਆਰਾਂ ਵੱਜ ਚੁੱਕੇ ਸਨ। ਮੈਂ ਸੋਚਿਆ ਕਿ ਹੁਣ ਮੈਨੂੰ ਘਰ ਜਾਣਾ ਚਾਹੀਦਾ ਹੈ, ਕਿਉਂਕਿ ਹਰ ਪਾਸੇ ਹਨੇਰਾ ਹੋ ਗਿਆ ਸੀ, ਉੱਪਰੋਂ ਬਾਰਿਸ਼ ਵੀ ਹੋ ਰਹੀ ਸੀ। ਮੈਂ ਆਪਣੀ ਦੁਕਾਨ ਬੰਦ ਕੀਤੀ ਅਤੇ ਘਰ ਦੇ ਵੱਲ ਚੱਲ ਪਿਆ। ਭਿੱਜਣ ਦੀ ਮੈਨੂੰ ਕੋਈ ਪਰਵਾਹ ਨਹੀਂ ਸੀ, ਕਿਉਂਕਿ ਗਰਮੀਆਂ ਦੇ ਦਿਨ ਸਨ। ਮੇਰੀ ਦੁਕਾਨ ਘਰ ਤੋਂ ਕਾਫੀ ਦੂਰ ਸੀ, ਇਸ ਕਰਕੇ ਮੈਨੂੰ ਹਰ ਰੋਜ਼ ਬਾਈਕ ਤੇ ਹੀ ਘਰ ਜਾਣਾ ਪੈਂਦਾ ਸੀ। ਅੱਜ ਵੀ ਮੈਂ ਆਪਣੇ ਬਾਈਕ ਤੇ ਸਵਾਰ ਹੋ ਕੇ ਘਰ ਦੇ ਵੱਲ ਜਾ ਰਿਹਾ ਸੀ। ਮੈਂ ਜਲਦੀ ਤੋਂ ਜਲਦੀ ਘਰ ਪਹੁੰਚ ਜਾਣਾ ਚਾਹੁੰਦਾ ਸੀ, ਕਿਉਂਕਿ ਮੈਨੂੰ ਆਪਣੀ ਮਾਂ ਦੀ ਚਿੰਤਾ ਹੋ ਰਹੀ ਸੀ। ਅੱਜ ਮੈਂ ਕੰਮ ਦੇ ਵਿੱਚ ਇੰਨਾ ਬਿਜ਼ੀ ਹੋ ਗਿਆ ਸੀ ਕਿ ਮਾਂ ਦਾ ਖਿਆਲ ਹੀ ਨਹੀਂ ਆਇਆ ਸੀ। ਮੈਂ ਆਪਣੀ ਸੋਚ ਦੇ ਵਿੱਚ ਗੁੰਮ ਸੀ ਕਿ ਅਚਾਨਕ ਮੇਰੀ ਨਿਗਾਹ ਰਸਤੇ ਦੇ ਵਿੱਚ ਬੈਠੀ ਇੱਕ ਬੇਵੱਸ ਕੁੜੀ ਦੇ ਉੱਪਰ ਪਈ ਸੀ। ਜਦੋਂ ਮੇਰੀ ਨਿਗਾਹ ਉਸ ਕੁੜੀ ਤੇ ਪਈ ਤਾਂ ਮੈਂ ਹੈਰਾਨ ਹੋ ਗਿਆ ਸੀ। ਉਹ ਸੜਕ ਦੇ ਕਿਨਾਰੇ ਬੈਠੀ ਹੋਈ ਸੀ, ਮੀਂਹ ਦੇ ਵਿੱਚ ਬਹੁਤ ਜ਼ਿਆਦਾ ਭਿੱਜੀ ਹੋਈ ਸੀ। ਮੈਂ ਹੈਰਾਨ ਹੋ ਕੇ ਰੁਕ ਗਿਆ, ਕਿਉਂਕਿ ਅੱਜ ਤੋਂ ਪਹਿਲਾਂ ਮੈਂ ਸੜਕ ਉੱਤੇ ਬੰਦਿਆਂ ਨੂੰ ਹੀ ਇਸ ਤਰ੍ਹਾਂ ਬੈਠੇ ਦੇਖਿਆ ਸੀ। ਅੱਜ ਇੱਕ ਜਵਾਨ ਖੂਬਸੂਰਤ ਕੁੜੀ ਨੂੰ ਦੇਖਿਆ ਤਾਂ ਮੈਂ ਹੈਰਾਨ ਰਹਿ ਗਿਆ। ਮੇਰਾ ਦਿਲ ਉਸ ਲੜਕੀ ਲਈ ਦੁਖੀ ਹੋਇਆ ਸੀ, ਇਸ ਕਰਕੇ ਮੈਂ ਉਸੇ ਦੇ ਲਈ ਪਰਮਾਤਮਾ ਅੱਗੇ ਅਰਦਾਸ ਪਰਮਾਤਮਾ ਅੱਗੇ ਪ੍ਰਾਰਥਨਾ ਕੀਤੀ ਕਿ ਹੇ ਪਰਮਾਤਮਾ, ਉਸ ਦੀ ਪਰੇਸ਼ਾਨੀ ਦੂਰ ਕਰਨਾ ਅਤੇ ਉਸ ਦੀ ਸੁਰੱਖਿਆ ਕਰਨਾ। ਮੈਂ ਆਪਣੀ ਬਾਈਕ ਤੇਜ਼ ਕਰਨ ਲੱਗਿਆ, ਪਰ ਜਿਵੇਂ ਹੀ ਥੋੜ੍ਹਾ ਜਿਹਾ ਅੱਗੇ ਵਧਿਆ ਤਾਂ ਮੈਨੂੰ ਤਿੰਨ ਸ਼ਰਾਬੀ ਬੈਠੇ ਹੋਏ ਦਿਖੇ। ਉਹ ਬਹੁਤ ਹੀ ਅਜੀਬ ਜਿਹੀਆਂ ਨਜ਼ਰਾਂ ਨਾਲ ਉਸ ਕੁੜੀ ਵੱਲ ਦੇਖ ਰਹੇ ਸਨ, ਜਿਵੇਂ ਕੋਈ ਜਾਨਵਰ ਬੈਠਾ ਆਪਣੇ ਸ਼ਿਕਾਰ ਨੂੰ ਦੇਖ ਰਿਹਾ ਹੋਵੇ। ਮੈਨੂੰ ਇਹ ਸਭ ਅਜੀਬ ਲੱਗਿਆ ਸੀ। ਮੈਂ ਉਸੇ ਸਮੇਂ ਹੀ ਆਪਣੀ ਬਾਈਕ ਰੋਕੀ ਅਤੇ ਮੈਂ ਸੋਚਣ ਲੱਗਿਆ ਕਿ ਮੈਨੂੰ ਅੱਗੇ ਕੀ ਕਰਨਾ ਚਾਹੀਦਾ ਹੈ। ਦਿਲ ਦੇ ਵਿੱਚ ਖਿਆਲ ਆਇਆ ਕਿ ਅੱਗੇ ਜਾਣਾ ਚਾਹੀਦਾ ਹੈ, ਪਰ ਮੈਂ ਇੱਕ ਬੇਸਹਾਰਾ ਕੁੜੀ ਨੂੰ ਇਸ ਤਰ੍ਹਾਂ ਛੱਡ ਕੇ ਨਹੀਂ ਜਾ ਸਕਦਾ ਸੀ। ਜਾਂਦਾ ਵੀ ਕਿਵੇਂ? ਮੇਰੀਆਂ ਅੱਖਾਂ ਦੇ ਸਾਹਮਣੇ ਮੇਰੀ ਭੈਣ ਦੀ ਸ਼ਕਲ ਹੀ ਘੁੰਮ ਰਹੀ ਸੀ। ਮੇਰੀ ਭੈਣ ਨੇ ਸਾਡੇ ਨਾਲ ਬਹੁਤ ਬੁਰਾ ਕੀਤਾ ਸੀ, ਪਰ ਜਿਵੇਂ ਵੀ ਸੀ, ਮੈਂ ਇੱਕ ਭੈਣ ਦਾ ਭਰਾ ਸੀ। ਕਿਸੇ ਵੀ ਔਰਤ ਨੂੰ ਦੇਖ ਕੇ ਮੈਨੂੰ ਆਪਣੀ ਭੈਣ ਦਾ ਹੀ ਖਿਆਲ ਆਉਂਦਾ ਸੀ। ਇਸ ਕਰਕੇ ਮੈਂ ਫਿਰ ਤੋਂ ਇੱਕ ਵਾਰ ਆਪਣੀ ਬਾਈਕ ਰੋਕ ਲਈ ਸੀ। ਮੈਂ ਉੱਤਰ ਕੇ ਉਸ ਕੁੜੀ ਦੇ ਕੋਲ ਜਾ ਕੇ ਖੜ੍ਹਾ ਹੋ ਗਿਆ। ਮੈਂ ਉਸ ਨੂੰ ਪੁੱਛਿਆ ਕਿ ਤੁਸੀਂ ਇੱਥੇ ਕਿਉਂ ਬੈਠੇ ਹੋ? ਉਹ ਮੇਰੀ ਗੱਲ ਸੁਣ ਕੇ ਥੋੜ੍ਹੀ ਹੈਰਾਨ ਹੋ ਗਈ ਸੀ ਤੇ ਕਹਿਣ ਲੱਗੀ, ਕਿਉਂ ਕਿ ਇਹ ਜਗ੍ਹਾ ਤੁਹਾਡੀ ਹੈ? ਮੈਂ ਨਾਂਹ ਦੇ ਵਿੱਚ ਸਿਰ ਹਿਲਾਇਆ ਤੇ ਕਿਹਾ ਕਿ ਨਹੀਂ, ਇਹ ਜਗ੍ਹਾ ਮੇਰੀ ਨਹੀਂ ਹੈ, ਪਰ ਇਸ ਤਰ੍ਹਾਂ ਸੜਕ ਉੱਤੇ ਬੈਠਣਾ ਠੀਕ ਨਹੀਂ ਹੈ। ਤੁਸੀਂ ਇੱਥੇ ਕਿਉਂ ਬੈਠੇ ਹੋ? ਤੁਸੀਂ ਆਪਣੇ ਘਰ ਜਾਓ। ਮੇਰੀ ਗੱਲ ਸੁਣ ਕੇ ਉਸ ਦੀਆਂ ਅੱਖਾਂ ਦੇ ਵਿੱਚੋਂ ਹੰਝੂ ਆ ਗਏ। ਉਹ ਕਹਿਣ ਲੱਗੀ ਕਿ ਮੇਰੀ ਮਜਬੂਰੀ ਹੈ, ਕਿਉਂਕਿ ਮੇਰੇ ਕੋਲ ਰਹਿਣ ਦਾ ਕੋਈ ਵੀ ਟਿਕਾਣਾ ਨਹੀਂ ਹੈ। ਮੈਂ ਕਿਹਾ ਕਿ ਤੁਸੀਂ ਆਪਣੇ ਕਿਸੇ ਰਿਸ਼ਤੇਦਾਰ ਦੇ ਕੋਲ ਚਲੇ ਜਾਓ, ਕੀ ਤੁਹਾਡਾ ਇਸ ਦੁਨੀਆ ਦੇ ਵਿੱਚ ਕੋਈ ਨਹੀਂ ਹੈ? ਤਾਂ ਉਸਦੇ ਚਿਹਰੇ ਉੱਤੇ ਉਦਾਸੀ ਹੋਰ ਵੀ ਜ਼ਿਆਦਾ ਆ ਗਈ ਸੀ। ਤਾਂ ਉਹ ਕਹਿਣ ਲੱਗੀ, ਜੇਕਰ ਕੋਈ ਰਿਸ਼ਤੇਦਾਰ ਹੁੰਦਾ ਤਾਂ ਕੀ ਮੈਂ ਤੁਹਾਨੂੰ ਇੱਥੇ ਦਿਖਦੀ? ਮੈਨੂੰ ਹੁਣ ਉਸ ਲੜਕੀ ਵਿੱਚ ਦਿਲਚਸਪੀ ਹੋਣ ਲੱਗੀ ਸੀ।
ਉਹ ਬਹੁਤ ਹੀ ਖੂਬਸੂਰਤ ਲੜਕੀ ਸੀ। ਮੀਂਹ ਦੇ ਵਿੱਚ ਭਿੱਜ ਕੇ ਉਸ ਦਾ ਹੁਸਨ ਹੋਰ ਵੀ ਨਿਖਰ ਗਿਆ ਸੀ। ਉਸ ਦੇ ਸਰੀਰ ਉੱਤੇ ਚਿਪਕੇ ਹੋਏ ਕੱਪੜੇ ਉਸ ਦੀ ਖੂਬਸੂਰਤੀ ਨੂੰ ਹੋਰ ਵੀ ਨਿਖਾਰ ਰਹੇ ਸਨ। ਕੁਝ ਸਮੇਂ ਲਈ ਤਾਂ ਮੇਰਾ ਦਿਲ ਉਸ ਕੁੜੀ ਨੂੰ ਦੇਖ ਕੇ ਖੁਸ਼ ਹੋ ਗਿਆ ਸੀ। ਮੈਂ ਉਸ ਨੂੰ ਕਿਹਾ ਕਿ ਚਲੋ ਉੱਠੋ, ਤੁਹਾਨੂੰ ਮੈਂ ਘਰ ਲੈ ਚੱਲਦਾ ਹਾਂ। ਲੜਕੀ ਮੇਰੀ ਗੱਲ ਸੁਣ ਕੇ ਇੱਕਦਮ ਤੋਂ ਉੱਠ ਕੇ ਖੜ੍ਹੀ ਹੋ ਗਈ। ਮੈਨੂੰ ਇਹ ਗੱਲ ਥੋੜ੍ਹੀ ਅਜੀਬ ਲੱਗੀ ਸੀ। ਮੈਂ ਕਿਹਾ ਕਿ ਤੁਹਾਨੂੰ ਮੇਰੇ ਤੋਂ ਡਰ ਨਹੀਂ ਲੱਗਿਆ ਜੋ ਤੁਸੀਂ ਇੱਕਦਮ ਤੋਂ ਮੇਰੇ ਨਾਲ ਚੱਲਣ ਲਈ ਤਿਆਰ ਹੋ ਗਏ? ਉਸਨੇ ਨਾਂਹ ਦੇ ਵਿੱਚ ਸਿਰ ਹਿਲਾਇਆ ਅਤੇ ਕਹਿਣ ਲੱਗੀ ਕਿ ਮੈਨੂੰ ਤੁਹਾਡੇ ਤੋਂ ਡਰ ਨਹੀਂ ਲੱਗਦਾ। ਮੈਂ ਹੱਸ ਪਿਆ ਸੀ ਅਤੇ ਉਸ ਲੜਕੀ ਨੂੰ ਕਿਹਾ ਕਿ ਤੁਸੀਂ ਮੇਰੇ ਬਾਈਕ ਉੱਤੇ ਬੈਠ ਜਾਓ, ਮੈਂ ਤੁਹਾਨੂੰ ਆਪਣੇ ਘਰ ਲੈ ਚੱਲਦਾ ਹਾਂ ਅਤੇ ਫਿਰ ਮੈਂ ਸਵੇਰੇ ਤੁਹਾਨੂੰ ਕਿਸੇ ਸ਼ੈਲਟਰ ਹੋਮ ਦੇ ਵਿੱਚ ਛੱਡ ਦਿਆਂਗਾ। ਅੱਜ ਰਾਤ ਮੈਂ ਤੁਹਾਨੂੰ ਇਸ ਤਰ੍ਹਾਂ ਸੜਕ ਉੱਤੇ ਨਹੀਂ ਛੱਡ ਸਕਦਾ। ਉਹ ਲੜਕੀ ਖੁਸ਼ ਹੋ ਗਈ ਸੀ। ਜਿਵੇਂ ਹੀ ਉਹ ਮੇਰੀ ਬਾਈਕ ਉੱਤੇ ਬੈਠਣ ਲੱਗੀ, ਉਹ ਤਿੰਨੋਂ ਸ਼ਰਾਬੀ ਜੋ ਉਸ ਨੂੰ ਅਜੀਬ ਜਿਹੀਆਂ ਨਜ਼ਰਾਂ ਦੇ ਨਾਲ ਦੇਖ ਰਹੇ ਸਨ, ਮੇਰੇ ਕੋਲ ਆ ਗਏ। ਕਹਿਣ ਲੱਗੇ ਕਿ ਤੁਸੀਂ ਇਸ ਲੜਕੀ ਨੂੰ ਕਿੱਥੇ ਲੈ ਕੇ ਜਾ ਰਹੇ ਹੋ? ਮੈਂ ਬੋਲਿਆ ਕਿ ਮੈਂ ਇਸ ਨੂੰ ਆਪਣੇ ਘਰ ਲੈ ਕੇ ਜਾ ਰਿਹਾ ਹਾਂ। ਉਹਨਾਂ ਤਿੰਨਾਂ ਦੇ ਵਿੱਚੋਂ ਇੱਕ ਬਿਨਾਂ ਵਾਲਾਂ ਵਾਲਾ ਗੰਜਾ ਆਦਮੀ ਸੀ। ਉਹ ਕਹਿਣ ਲੱਗਿਆ ਕਿ ਮੈਂ ਤੁਹਾਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦੇਵਾਂਗਾ। ਮੈਂ ਬੋਲਿਆ, ਕਿਉਂ? ਤੁਸੀਂ ਮੈਨੂੰ ਇਜਾਜ਼ਤ ਦੇਣ ਵਾਲੇ ਹੁੰਦੇ ਕੌਣ ਹੋ? ਉਹ ਆਦਮੀ ਬੋਲਿਆ ਕਿ ਤੁਸੀਂ ਮੈਨੂੰ ਨਹੀਂ ਜਾਣਦੇ ਕਿ ਮੈਂ ਕੌਣ ਹਾਂ ਅਤੇ ਮੈਂ ਕੀ ਕਰ ਸਕਦਾ ਹਾਂ। ਤੁਹਾਡੀ ਭਲਾਈ ਇਸੇ ਵਿੱਚ ਹੀ ਹੈ ਕਿ ਤੁਸੀਂ ਇਸ ਲੜਕੀ ਨੂੰ ਇੱਥੇ ਹੀ ਛੱਡ ਕੇ ਚਲੇ ਜਾਓ। ਅਤੇ ਫਿਰ ਦੂਜੇ ਦੋ ਆਦਮੀ ਵੀ ਬੋਲੇ ਕਿ ਹਾਂ, ਤੁਹਾਡੇ ਲਈ ਇਹੀ ਚੰਗਾ ਹੋਵੇਗਾ ਕਿ ਇਸ ਲੜਕੀ ਨੂੰ ਇੱਥੇ ਛੱਡ ਕੇ ਚਲੇ ਜਾਓ। ਉਹਨਾਂ ਤਿੰਨਾਂ ਦੇ ਚਿਹਰੇ ਇਸ ਸਮੇਂ ਬਹੁਤ ਹੀ ਖਤਰਨਾਕ ਲੱਗ ਰਹੇ ਸਨ। ਉਹਨਾਂ ਦੀਆਂ ਅੱਖਾਂ ਦੇ ਵਿੱਚ ਖੂਨ ਉਤਰਿਆ ਹੋਇਆ ਸੀ। ਮੈਨੂੰ ਉਹਨਾਂ ਤੋਂ ਡਰ ਲੱਗਿਆ ਤਾਂ ਫਿਰ ਮੈਂ ਸੋਚਿਆ ਕਿ ਇਹ ਵਿਚਾਰੀ ਲੜਕੀ ਉਹਨਾਂ ਤੋਂ ਕਿੰਨਾ ਡਰ ਰਹੀ ਹੋਵੇਗੀ। ਉਹ ਲੜਕੀ ਵੀ ਰੋਣ ਲੱਗੀ ਸੀ। ਉਹ ਬੋਲੀ ਕਿ ਮੈਨੂੰ ਇਹਨਾਂ ਤੋਂ ਬਚਾ ਲਓ। ਜਦੋਂ ਕਿ ਉਹ ਤਿੰਨੋਂ ਆਦਮੀ ਮੇਰੇ ਅਤੇ ਉਸ ਲੜਕੀ ਦੇ ਆਸੇ-ਪਾਸੇ ਘੇਰਾ ਪਾ ਕੇ ਖੜ੍ਹੇ ਹੋ ਗਏ। ਕਹਿਣ ਲੱਗੇ, ਅਸੀਂ ਤੁਹਾਨੂੰ ਨਹੀਂ ਜਾਣ ਦਿਆਂਗੇ। ਇਹ ਨਜ਼ਾਰਾ ਬਹੁਤ ਹੀ ਡਰਾਵਣਾ ਹੋ ਗਿਆ ਸੀ। ਮੇਰੇ ਲਈ ਇਹੀ ਠੀਕ ਸੀ ਕਿ ਮੈਂ ਉਸ ਲੜਕੀ ਨੂੰ ਇੱਥੇ ਹੀ ਛੱਡ ਕੇ ਖੁਦ ਆਰਾਮ ਦੇ ਨਾਲ ਆਪਣੇ ਘਰ ਚਲਾ ਜਾਂਦਾ। ਇਸ ਦੇ ਵਿੱਚ ਹੀ ਸ਼ਾਇਦ ਮੇਰੀ ਭਲਾਈ ਵੀ ਸੀ, ਪਰ ਮੈਂ ਇਹ ਨਹੀਂ ਕਰ ਸਕਦਾ ਸੀ। ਮੇਰੀਆਂ ਅੱਖਾਂ ਦੇ ਸਾਹਮਣੇ ਬਾਰ-ਬਾਰ ਮੇਰੀ ਭੈਣ ਸੀਮਾ ਦੀ ਸ਼ਕਲ ਘੁੰਮ ਰਹੀ ਸੀ, ਕਿਉਂਕਿ ਸੀਮਾ ਨੇ ਸਾਡੇ ਨਾਲ ਬਹੁਤ ਬੁਰਾ ਕੀਤਾ ਸੀ। ਉਸ ਨੇ ਮੇਰਾ ਦਿਲ ਦੁਖਾਇਆ ਸੀ। ਉਸ ਨੇ ਮੇਰੀ ਮਾਂ ਨੂੰ ਵੀ ਦੁਖੀ ਕੀਤਾ ਸੀ। ਮੈਂ ਉਸ ਨੂੰ ਦਿਲੋਂ ਭੁਲਾ ਨਹੀਂ ਸਕਿਆ ਸੀ। ਮੈਨੂੰ ਅੱਜ ਵੀ ਉਹ ਦਿਨ ਬਹੁਤ ਚੰਗੀ ਤਰ੍ਹਾਂ ਯਾਦ ਹੈ ਜਦੋਂ ਮੈਂ ਥੱਕਿਆ ਹੋਇਆ ਘਰ ਆਇਆ ਸੀ ਤਾਂ ਸੀਮਾ ਮੇਰੇ ਸਾਹਮਣੇ ਆ ਕੇ ਬੋਲੀ ਕਿ ਭਰਾ ਜੀ, ਮੈਂ ਤੁਹਾਡੇ ਨਾਲ ਇੱਕ ਜ਼ਰੂਰੀ ਗੱਲ ਕਰਨਾ ਚਾਹੁੰਦੀ ਹਾਂ। ਮੈਂ ਕਿਹਾ, ਹਾਂ ਦੱਸੋ, ਕੀ ਗੱਲ ਹੈ? ਮੈਨੂੰ ਤਾਂ ਇਹੀ ਲੱਗਿਆ ਸੀ ਕਿ ਉਹ ਆਪਣੀ ਪੜ੍ਹਾਈ ਦੇ ਬਾਰੇ ਮੇਰੇ ਨਾਲ ਕੋਈ ਗੱਲ ਕਰੇਗੀ। ਮੈਂ ਉਸ ਨੂੰ ਕਿਹਾ ਕਿ ਹਾਂ, ਤੁਸੀਂ ਬੇਫਿਕਰ ਹੋ ਕੇ ਗੱਲ ਕਰੋ। ਸੀਮਾ ਕਹਿਣ ਲੱਗੀ, ਭਰਾ ਜੀ, ਤੁਸੀਂ ਮੁਹੱਲੇ ਦੇ ਲੜਕੇ ਬਨੀਤ ਨੂੰ ਜਾਣਦੇ ਹੋ ਨਾ? ਮੈਂ ਹਾਂ ਦੇ ਵਿੱਚ ਸਿਰ ਹਿਲਾ ਦਿੱਤਾ। ਮੈਂ ਕਿਹਾ, ਹਾਂ ਜਾਣਦਾ ਹਾਂ, ਕੀ ਹੋਇਆ? ਮੇਰੇ ਦਿਲ ਦੇ ਵਿੱਚ ਇੱਕ ਅਜੀਬ ਜਿਹਾ ਡਰ ਆਇਆ ਸੀ, ਕਿਤੇ ਉਹ ਮੇਰੀ ਗੈਰ ਮੌਜੂਦਗੀ ਦੇ ਵਿੱਚ ਸਾਡੇ ਘਰ ਦੇ ਵਿੱਚ ਦੇਖਾ ਦੇਖੀ ਤਾਂ ਨਹੀਂ ਕਰਦਾ, ਜਾਂ ਫਿਰ ਉਸਨੇ ਮੇਰੀ ਭੈਣ ਦੇ ਨਾਲ ਕੋਈ ਬਦਤਮੀਜ਼ੀ ਤਾਂ ਨਹੀਂ ਕੀਤੀ।
ਮੇਰੀ ਭੈਣ ਕਹਿਣ ਲੱਗੀ, ਭਰਾ ਜੀ, ਪਹਿਲਾਂ ਤੁਸੀਂ ਮੇਰੇ ਨਾਲ ਵਾਅਦਾ ਕਰੋ ਕਿ ਮੇਰੀ ਗੱਲ ਤੁਸੀਂ ਆਓ ਤੁਸੀਂ ਆਪਾਂ ਮਾਂ ਦੇ ਕਮਰੇ ਦੇ ਵਿੱਚ ਚੱਲਦੇ ਹਾਂ, ਉੱਥੇ ਬੈਠ ਕੇ ਹੀ ਗੱਲ ਕਰਦੇ ਹਾਂ। ਮੇਰੀ ਮਾਂ ਬਿਮਾਰ ਰਹਿੰਦੀ ਸੀ। ਕੁਝ ਮਹੀਨੇ ਪਹਿਲਾਂ ਉਹਨਾਂ ਨੂੰ ਅਧਰੰਗ ਦਾ ਅਟੈਕ ਆਇਆ ਸੀ, ਇਸ ਕਰਕੇ ਉਹ ਮੰਜੇ ਉੱਤੇ ਹੀ ਬੈਠ ਗਈ ਸੀ। ਮੇਰੀ ਮਾਂ ਬੋਲਦੀ ਤਾਂ ਸੀ, ਪਰ ਉਹ ਹਿਲਜੁਲ ਨਹੀਂ ਕਰ ਸਕਦੀ ਸੀ, ਬਿਸਤਰ ਤੇ ਹੀ ਪਈ ਰਹਿੰਦੀ ਸੀ। ਮੇਰੀ ਭੈਣ ਸੀਮਾ ਨੇ ਹੀ ਮੇਰੀ ਮਾਂ ਦਾ ਖਿਆਲ ਰੱਖਿਆ ਸੀ ਅਤੇ ਉਹਨਾਂ ਨੂੰ ਸੰਭਾਲਿਆ ਸੀ। ਮੈਂ ਆਪਣੀ ਭੈਣ ਦੇ ਪਿੱਛੇ ਤੁਰਦਾ ਹੋਇਆ ਮਾਂ ਦੇ ਕਮਰੇ ਦੇ ਵਿੱਚ ਆ ਗਿਆ। ਮਾਂ ਲੇਟੀ ਹੋਈ ਸੀ ਅਤੇ ਉਹਨਾਂ ਦੇ ਚਿਹਰੇ ਤੇ ਅੱਜ ਵੀ ਦਰਦ ਦਿਖਾਈ ਦੇ ਰਿਹਾ ਸੀ। ਉਹ ਕਿੰਨੀ ਲਾਚਾਰ ਅਤੇ ਮਜਬੂਰ ਹੋ ਗਈ ਸੀ, ਨਹੀਂ ਤਾਂ ਇਸ ਤੋਂ ਪਹਿਲਾਂ ਪੂਰਾ ਘਰ ਉਹਨਾਂ ਨੇ ਇਕੱਲਿਆਂ ਹੀ ਸੰਭਾਲਿਆ ਹੋਇਆ ਸੀ। ਉਹ ਸੀਮਾ ਨੂੰ ਤਾਂ ਕਿਸੇ ਕੰਮ ਨੂੰ ਹੱਥ ਹੀ ਨਹੀਂ ਲਗਾਉਣ ਦਿੰਦੀ ਸੀ। ਉਸ ਨੂੰ ਕਹਿੰਦੀ ਕਿ ਤੁਸੀਂ ਆਪਣੀ ਪੜ੍ਹਾਈ ਉੱਤੇ ਧਿਆਨ ਲਗਾਓ, ਮੈਂ ਸਾਰਾ ਕੰਮ ਖੁਦ ਕਰ ਲਵਾਂਗੀ। ਅਤੇ ਕਿਵੇਂ ਇੱਕ ਪਲ ਦੇ ਵਿੱਚ ਹੀ ਸਾਰਾ ਕੁਝ ਖਤਮ ਹੋ ਗਿਆ ਸੀ। ਉਹ ਇੱਕਦਮ ਲਾਚਾਰ ਅਤੇ ਮਜਬੂਰ ਹੋ ਕੇ ਦੂਜਿਆਂ ਦੇ ਦੂਜਿਆਂ ਤੇ ਡਿਪੈਂਡ ਹੋ ਗਈ ਸੀ। ਮੈਂ ਕਿਹਾ, ਸੀਮਾ, ਦੱਸੋ ਤੁਸੀਂ ਕੀ ਗੱਲ ਕਰਨੀ ਹੈ, ਇਸ ਤਰ੍ਹਾਂ ਬੁਝਾਰਤਾਂ ਨਾ ਪਾਓ। ਉਹ ਕਹਿਣ ਲੱਗੀ ਕਿ ਭਰਾ ਜੀ, ਮੈਂ ਬਨੀਤ ਦੇ ਨਾਲ ਵਿਆਹ ਕਰਨਾ ਚਾਹੁੰਦੀ ਹਾਂ। ਅਸੀਂ ਦੋਨੋਂ ਹੀ ਇੱਕ ਦੂਜੇ ਨੂੰ ਪਸੰਦ ਕਰਦੇ ਹਾਂ। ਉਹ ਚੰਗਾ ਲੜਕਾ ਹੈ। ਉਸਨੇ ਖੁਦ ਮੈਨੂੰ ਕਿਹਾ ਸੀ ਕਿ ਉਹ ਆਪਣੇ ਘਰਦਿਆਂ ਨੂੰ ਮੇਰੇ ਘਰ ਰਿਸ਼ਤੇ ਲਈ ਭੇਜੇਗਾ, ਪਰ ਮੈਂ ਉਸਨੂੰ ਕਿਹਾ ਕਿ ਅਜੇ ਤੁਸੀਂ ਆਪਣੇ ਘਰ ਵਾਲਿਆਂ ਨੂੰ ਰਿਸ਼ਤੇ ਦੇ ਕੇ ਨਾ ਭੇਜਿਓ, ਪਹਿਲਾਂ ਮੈਂ ਆਪਣੇ ਘਰ ਵਾਲਿਆਂ ਨਾਲ ਗੱਲ ਕਰਾਂਗੀ। ਮਾਂ ਕਹਿਣ ਲੱਗੀ, ਹਾਂ ਬੇਟਾ, ਸੀਮਾ ਨੇ ਮੇਰੇ ਨਾਲ ਵੀ ਗੱਲ ਕੀਤੀ ਸੀ, ਪਰ ਮੈਂ ਉਸਨੂੰ ਕਿਹਾ ਕਿ ਮੇਰੇ ਨਾਲ ਕੋਈ ਗੱਲ ਨਾ ਕਰੋ, ਸਭ ਤੋਂ ਪਹਿਲਾਂ ਆਪਣੇ ਭਰਾ ਨੂੰ ਪੁੱਛੋ, ਜੇਕਰ ਉਹ ਇਜਾਜ਼ਤ ਦਿੰਦਾ ਹੈ ਤਾਂ ਮੈਂ ਤੁਹਾਡੇ ਰਿਸ਼ਤੇ ਦੀ ਗੱਲ ਪੱਕੀ ਕਰ ਦਿਆਂਗੀ। ਵੈਸੇ ਪੁਨੀਤ ਦੇ ਵਿੱਚ ਕੋਈ ਬੁਰਾਈ ਵੀ ਨਹੀਂ ਹੈ, ਉਹ ਇੱਕ ਚੰਗਾ ਲੜਕਾ ਹੈ, ਉਹ ਚੰਗਾ ਸਮਝਦਾਰ ਹੈ, ਉਹ ਆਪਣੀ ਨੌਕਰੀ ਕਰਦਾ ਹੈ ਤੇ ਚੰਗਾ ਕਮਾਉਂਦਾ ਹੈ ਅਤੇ ਮੁਸ਼ਕਲ ਸਮੇਂ ਦੇ ਵਿੱਚ ਮੇਰੇ ਵੀ ਕੰਮ ਆ ਜਾਂਦਾ ਹੈ। ਜੇਕਰ ਮੈਨੂੰ ਦਵਾਈ ਦੀ ਜ਼ਰੂਰਤ ਹੋਵੇ ਅਤੇ ਤੁਸੀਂ ਘਰ ਦੇ ਵਿੱਚ ਨਾ ਹੋਵੋ ਤਾਂ ਮੈਂ ਬਨੀਤ ਤੋਂ ਦਵਾਈ ਮੰਗਵਾ ਲੈਂਦੀ ਹਾਂ। ਮੈਂ ਇਹ ਸਾਰੀਆਂ ਗੱਲਾਂ ਸੁਣ ਕੇ ਦੰਗ ਰਹਿ ਗਿਆ ਸੀ। ਮੇਰੇ ਨੱਕ ਦੇ ਹੇਠਾਂ ਇੰਨਾ ਸਭ ਕੁਝ ਹੋ ਗਿਆ ਸੀ ਅਤੇ ਮੈਨੂੰ ਪਤਾ ਵੀ ਨਹੀਂ ਲੱਗਿਆ ਸੀ। ਮੈਂ ਇੰਨਾ ਸਭ ਕੁਝ ਬਹੁਤ ਹੀ ਮੁਸ਼ਕਲ ਦੇ ਨਾਲ ਬਰਦਾਸ਼ਤ ਕੀਤਾ ਸੀ। ਅਸਲ ਦੇ ਵਿੱਚ ਮੈਂ ਥੋੜ੍ਹੇ ਪੁਰਾਣੇ ਖਿਆਲਾਂ ਦਾ ਸੀ। ਲੜਕੀਆਂ ਦੀ ਇੰਨੀ ਆਜ਼ਾਦੀ ਮੈਨੂੰ ਪਸੰਦ ਨਹੀਂ ਸੀ ਕਿ ਉਹ ਬਾਏਫਰੈਂਡ ਬਣਾਉਣ ਜਾਂ ਫਿਰ ਲਵ ਮੈਰਿਜ ਕਰਨ। ਸੀਮਾ ਬੋਲੀ, ਭਰਾ ਜੀ, ਬਨੀਤ ਦਾ ਨੰਬਰ ਮੇਰੇ ਤੋਂ ਲੈ ਲਓ ਅਤੇ ਉਸ ਦੇ ਨਾਲ ਗੱਲ ਕਰ ਲਓ। ਇਸ ਗੱਲ ਤੇ ਤਾਂ ਮੇਰਾ ਖੂਨ ਖੌਲ ਉੱਠਿਆ ਸੀ। ਮੈਂ ਉੱਠ ਕੇ ਸੀਮਾ ਦੇ ਮੂੰਹ ਤੇ ਥੱਪੜ ਮਾਰਿਆ। ਉਸ ਦੀ ਇੰਨੀ ਹਿੰਮਤ ਕਿਵੇਂ ਹੋਈ ਕਿ ਉਹ ਮੈਨੂੰ ਬਨੀਤ ਦਾ ਨੰਬਰ ਦੇ ਰਹੀ ਸੀ। ਮੈਨੂੰ ਉਹ ਦੱਸ ਰਹੀ ਸੀ ਕਿ ਉਸਦੇ ਕੋਲ ਬਨੀਤ ਦਾ ਨੰਬਰ ਹੈ ਅਤੇ ਉਹ ਦੋਨੇ ਪਤਾ ਨਹੀਂ ਕਦੋਂ ਤੋਂ ਪਿਆਰ ਦਾ ਇਹ ਖੇਡ ਖੇਡ ਰਹੇ ਸਨ। ਇਹ ਸਾਰੀਆਂ ਗੱਲਾਂ ਮੇਰੀ ਬਰਦਾਸ਼ਤ ਤੋਂ ਬਾਹਰ ਹੋ ਚੁੱਕੀਆਂ ਸਨ। ਮੈਂ ਉਸ ਨੂੰ ਕਿਹਾ ਕਿ ਅੱਜ ਤਾਂ ਤੁਸੀਂ ਇਹ ਗੱਲ ਮੈਨੂੰ ਕਹਿ ਦਿੱਤੀ, ਪਰ ਅੱਗੇ ਤੋਂ ਮੈਨੂੰ ਕਦੇ ਇਹ ਗੱਲ ਨਾ ਕਹਿਓ। ਇਹ ਨਾ ਹੋਵੇ ਕਿ ਮੈਂ ਤੁਹਾਡੇ ਨਾਲ ਇੰਨਾ ਜ਼ਿਆਦਾ ਬੁਰਾ ਸਲੂਕ ਕਰਾਂ ਕਿ ਤੁਸੀਂ ਸਾਰੀ ਜ਼ਿੰਦਗੀ ਯਾਦ ਰੱਖੋ।
ਕੁਝ ਸਮੇਂ ਦੇ ਲਈ ਤਾਂ ਉਹ ਚੁੱਪ ਹੋ ਗਈ ਸੀ। ਅਜੇ ਵੀ ਮੇਰੇ ਸੀਨੇ ਦੇ ਵਿੱਚ ਅੱਗ ਲੱਗੀ ਹੋਈ ਸੀ। ਮੇਰੀ ਭੈਣ ਦਾ ਇੱਕ ਗੈਰ ਮੁੰਡੇ ਦੇ ਨਾਲ ਸੰਬੰਧ ਸੀ ਅਤੇ ਉਹ ਵੀ ਪਤਾ ਨਹੀਂ ਕਦੋਂ ਤੋਂ ਸੀ ਅਤੇ ਮੈਨੂੰ ਇਸ ਗੱਲ ਦਾ ਪਤਾ ਵੀ ਨਹੀਂ ਸੀ। ਮੈਂ ਆਪਣੇ ਆਪ ਨੂੰ ਬਹੁਤ ਹੀ ਮੁਸ਼ਕਲ ਦੇ ਨਾਲ ਕੰਟਰੋਲ ਵਿੱਚ ਕੀਤਾ ਹੋਇਆ ਸੀ। ਖੈਰ, ਦਿਨ ਇਸੇ ਤਰ੍ਹਾਂ ਹੀ ਲੰਘ ਰਹੇ ਸਨ। ਇੱਕ ਦਿਨ ਮੇਰੀ ਮਾਂ ਨੇ ਮੈਨੂੰ ਆਪਣੇ ਕਮਰੇ ਦੇ ਵਿੱਚ ਬੁਲਾਇਆ ਅਤੇ ਕਹਿਣ ਲੱਗੀ, ਪਰਨਵ, ਤੁਸੀਂ ਕੋਈ ਜਵਾਬ ਨਹੀਂ ਦਿੱਤਾ। ਸੀਮਾ ਸਾਰਾ ਦਿਨ ਮੇਰਾ ਸਿਰ ਖਾਂਦੀ ਰਹਿੰਦੀ ਹੈ ਕਿ ਭਰਾ ਨੇ ਕੀ ਜਵਾਬ ਦਿੱਤਾ। ਮੈਂ ਕਿਹਾ, ਮਾਂ, ਸੀਮਾ ਨੂੰ ਬੁਲਾਓ। ਮਾਂ ਨੇ ਸੀਮਾ ਨੂੰ ਆਵਾਜ਼ ਦਿੱਤੀ ਅਤੇ ਸੀਮਾ ਜਲਦੀ ਹੀ ਕਮਰੇ ਦੇ ਵਿੱਚ ਆ ਗਈ। ਉਹ ਕਹਿਣ ਲੱਗੀ, ਕੀ ਗੱਲ ਹੈ? ਮੈਂ ਬੋਲਿਆ ਕਿ ਸੀਮਾ, ਇਹ ਮੈਂ ਕੀ ਸੁਣ ਰਿਹਾ ਹਾਂ? ਤੁਸੀਂ ਅੱਜ ਤੱਕ ਬਨੀਤ ਦੀ ਗੱਲ ਕਰਨੀ ਨਹੀਂ ਛੱਡੀ ਹੈ। ਤੁਹਾਨੂੰ ਪਤਾ ਵੀ ਹੈ ਕਿ ਮੈਨੂੰ ਇਹ ਸਭ ਕੁਝ ਚੰਗਾ ਨਹੀਂ ਲੱਗਦਾ। ਮੈਂ ਉਸ ਦਿਨ ਵੀ ਤੁਹਾਡੇ ਮੂੰਹ ਤੇ ਇੱਕ ਥੱਪੜ ਮਾਰਿਆ ਸੀ। ਤੁਹਾਨੂੰ ਇਸ ਗੱਲ ਤੋਂ ਸਮਝ ਜਾਣਾ ਚਾਹੀਦਾ ਸੀ ਕਿ ਮੈਨੂੰ ਤੁਹਾਡਾ ਇਸ ਤਰ੍ਹਾਂ ਦਾ ਕੋਈ ਵੀ ਰਿਸ਼ਤਾ ਪਸੰਦ ਨਹੀਂ ਹੈ। ਮੈਨੂੰ ਇਹ ਬਿਲਕੁਲ ਵੀ ਪਸੰਦ ਨਹੀਂ ਹੈ ਕਿ ਤੁਸੀਂ ਚੋਰੀ ਛਿਪੇ ਪਿਆਰ ਦੀਆਂ ਪੀਂਘਾਂ ਝੂਟੋ। ਪਰ ਸੀਮਾ ਮੇਰੀਆਂ ਅੱਖਾਂ ਦੇ ਵਿੱਚ ਅੱਖਾਂ ਪਾ ਕੇ ਕਹਿਣ ਲੱਗੀ, ਭਰਾ ਜੀ, ਮੈਂ ਪਿਆਰ ਕੀਤਾ ਹੈ, ਕੋਈ ਚੋਰੀ ਨਹੀਂ ਕੀਤੀ ਹੈ ਜੋ ਮੈਨੂੰ ਆਪਣੇ ਇਸ ਕੰਮ ਉੱਤੇ ਸ਼ਰਮ ਮਹਿਸੂਸ ਹੋਵੇਗੀ। ਮੈਂ ਬਨੀਤ ਦੇ ਬਿਨਾਂ ਨਹੀਂ ਰਹਿ ਸਕਦੀ। ਜੇਕਰ ਤੁਸੀਂ ਮੈਨੂੰ ਇੱਕ ਥੱਪੜ ਦੀ ਬਜਾਏ ਦਸ ਥੱਪੜ ਵੀ ਮਾਰੇ ਹੁੰਦੇ ਤਾਂ ਵੀ ਮੈਂ ਬਨੀਤ ਦਾ ਨਾਮ ਲੈਣਾ ਨਹੀਂ ਛੱਡਦੀ। ਬਸ ਹੁਣ ਮੇਰੇ ਸਬਰ ਦੀ ਹੱਦ ਹੋ ਗਈ ਸੀ। ਮੈਂ ਸੀਮਾ ਦਾ ਹੱਥ ਫੜਿਆ, ਉਸ ਨੂੰ ਘਸੀਟਦੇ ਹੋਏ ਕਮਰੇ ਤੋਂ ਬਾਹਰ ਲੈ ਗਿਆ। ਰਾਤ ਦਾ ਸਮਾਂ ਸੀ। ਮੇਰੀ ਮਾਂ ਪਿੱਛੇ ਤੋਂ ਆਵਾਜ਼ਾਂ ਦਿੰਦੀ ਰਹਿ ਗਈ ਸੀ। ਉਹ ਕਹਿਣ ਲੱਗੀ, ਰੱਬ ਦਾ ਵਾਸਤਾ ਪਰਨਵ, ਮੇਰੀ ਬੇਟੀ ਨੂੰ ਕੁਝ ਨਾ ਕਰਨਾ, ਉਹ ਨਾ ਸਮਝ ਹੈ। ਜੇਕਰ ਤੁਹਾਨੂੰ ਇਹ ਰਿਸ਼ਤਾ ਮਨਜ਼ੂਰ ਨਹੀਂ ਤਾਂ ਮੈਂ ਸੀਮਾ ਨੂੰ ਸਮਝਾ ਦਿਆਂਗੀ। ਅੱਜ ਤੋਂ ਬਾਅਦ ਉਹ ਇਸ ਗੱਲ ਦਾ ਜ਼ਿਕਰ ਨਹੀਂ ਕਰੇਗੀ, ਪਰ ਮੇਰੀ ਬੱਚੀ ਨੂੰ ਕੁਝ ਨਾ ਕਿਹੋ। ਮੈਂ ਮਾਂ ਦੀਆਂ ਆਵਾਜ਼ਾਂ ਨੂੰ ਨਜ਼ਰਅੰਦਾਜ਼ ਕਰਦਾ ਹੋਇਆ ਬਸ ਅੱਗੇ ਵਧਦਾ ਜਾ ਰਿਹਾ ਸੀ। ਸਵੇਰੇ ਜਦੋਂ ਮੈਂ ਮਾਂ ਦੇ ਕਮਰੇ ਦੇ ਵਿੱਚ ਆਇਆ ਤਾਂ ਉਹ ਬਹੁਤ ਬੇਚੈਨ ਸੀ, ਕਿਉਂਕਿ ਉਹਨਾਂ ਦੀ ਹਾਲਤ ਵਿਗੜੀ ਹੋਈ ਸੀ। ਉਹ ਕਹਿਣ ਲੱਗੀ, ਮੇਰੀ ਸੀਮਾ ਕਿੱਥੇ ਹੈ? ਮੈਂ ਕਿਹਾ ਕਿ ਮਾਂ, ਅੱਜ ਤੋਂ ਬਾਅਦ ਤੁਸੀਂ ਉਸ ਦਾ ਨਾਮ ਇਸ ਘਰ ਦੇ ਵਿੱਚ ਨਹੀਂ ਲਓਗੇ। ਮਾਂ ਮੇਰੇ ਵੱਲ ਬਹੁਤ ਹੈਰਾਨੀ ਨਾਲ ਦੇਖ ਰਹੀ ਸੀ। ਉਹ ਕਹਿਣ ਲੱਗੀ, ਕਿਵੇਂ ਨਾਮ ਨਾ ਲਵਾਂ ਮੈਂ ਉਸਦਾ? ਉਹ ਬੇਟੀ ਹੈ ਮੇਰੀ, ਪੱਚੀ ਸਾਲ ਮੈਂ ਉਸ ਨੂੰ ਪਾਲਿਆ ਹੈ, ਉਹ ਮੇਰੇ ਦਿਲ ਦਾ ਟੁਕੜਾ ਹੈ। ਹੁਣ ਅਚਾਨਕ ਤੋਂ ਤੁਸੀਂ ਮੈਨੂੰ ਆ ਕੇ ਕਹਿਣ ਲੱਗੇ ਕਿ ਉਸ ਦਾ ਨਾਮ ਵੀ ਨਾ ਲਵਾਂ। ਸਿੱਧੀ ਤਰ੍ਹਾਂ ਦੱਸੋ ਮੈਨੂੰ ਕਿ ਮੇਰੀ ਸੀਮਾ ਕਿੱਥੇ ਹੈ? ਮੈਂ ਬੋਲਿਆ, ਮਾਂ, ਮੈਂ ਉਸ ਨੂੰ ਉਸਦੇ ਅੰਜਾਮ ਤੱਕ ਪਹੁੰਚਾ ਦਿੱਤਾ ਹੈ। ਮੇਰੀ ਗੱਲ ਸੁਣ ਕੇ ਮਾਂ ਫੁੱਟ-ਫੁੱਟ ਕੇ ਰੋਣ ਲੱਗੀ ਸੀ। ਕਹਿਣ ਲੱਗੀ, ਪਰਨਵ, ਮੇਰਾ ਦਿਲ ਬੈਠ ਰਿਹਾ ਹੈ, ਮੈਨੂੰ ਸੱਚ-ਸੱਚ ਦੱਸ ਕਿ ਤੁਸੀਂ ਮੇਰੀ ਬੇਟੀ ਦੇ ਨਾਲ ਕੀ ਕੀਤਾ ਹੈ? ਮੈਂ ਕਿਹਾ ਕਿ ਮੈਂ ਉਸਦੇ ਨਾਲ ਉਹੀ ਕੀਤਾ ਹੈ ਜਿਸ ਦੀ ਉਹ ਹੱਕਦਾਰ ਸੀ। ਮਾਂ, ਕਿਰਪਾ ਕਰਕੇ ਇਸ ਤੋਂ ਬਾਅਦ ਇਸ ਘਰ ਦੇ ਵਿੱਚ ਉਸ ਦਾ ਨਾਮ ਨਾ ਲਿਓ, ਨਹੀਂ ਤਾਂ ਮੈਂ ਇਹ ਘਰ ਛੱਡ ਕੇ ਚਲਾ ਜਾਵਾਂਗਾ ਅਤੇ ਤੁਸੀਂ ਇੱਥੇ ਇਕੱਲੇ ਰਹਿ ਜਾਓਗੇ।
ਮੰਮੀ ਦੇ ਚਿਹਰੇ ਉੱਤੇ ਬੇਬਸੀ ਦਿਖ ਰਹੀ ਸੀ, ਉਹ ਬਹੁਤ ਜ਼ਿਆਦਾ ਉਦਾਸ ਲੱਗ ਰਹੀ ਸੀ। ਮੈਂ ਆਪਣੀ ਮਾਂ ਨੂੰ ਸਖਤੀ ਦੇ ਨਾਲ ਮਨ੍ਹਾ ਕਰ ਦਿੱਤਾ ਸੀ। ਉਸ ਤੋਂ ਬਾਅਦ ਮੇਰੀ ਮਾਂ ਨੇ ਮੇਰੇ ਸਾਹਮਣੇ ਕਦੇ ਵੀ ਸੀਮਾ ਦਾ ਨਾਮ ਨਹੀਂ ਲਿਆ ਸੀ, ਪਰ ਉਹਨਾਂ ਦੀ ਵਿਗੜਦੀ ਹੋਈ ਹਾਲਤ ਇਸ ਗੱਲ ਦੀ ਗਵਾਹ ਸੀ ਕਿ ਮੇਰੀ ਮਾਂ ਆਪਣੀ ਬੇਟੀ ਨੂੰ ਬਹੁਤ ਯਾਦ ਕਰਦੀ ਹੈ। ਮੈਂ ਮਾਂ ਨੂੰ ਡਾਕਟਰ ਦੇ ਕੋਲ ਵੀ ਲੈ ਗਿਆ ਤਾਂ ਡਾਕਟਰ ਨੇ ਸਾਫ਼ ਕਹਿ ਦਿੱਤਾ ਕਿ ਇਹਨਾਂ ਨੂੰ ਬਹੁਤ ਵੱਡੀ ਕੋਈ ਟੈਨਸ਼ਨ ਹੈ, ਜਦੋਂ ਇਹਨਾਂ ਦੀ ਟੈਨਸ਼ਨ ਖਤਮ ਹੋ ਜਾਵੇਗੀ ਤਾਂ ਇਹ ਠੀਕ ਹੋ ਜਾਵੇਗੀ। ਅਤੇ ਮੈਂ ਜਾਣਦਾ ਸੀ ਕਿ ਉਹਨਾਂ ਦੀ ਇਹ ਟੈਨਸ਼ਨ ਕਦੇ ਖਤਮ ਹੋ ਹੀ ਨਹੀਂ ਸਕਦੀ, ਕਿਉਂਕਿ ਇਹਨਾਂ ਦੀ ਸੀਮਾ ਕਦੇ ਮੁੜ ਕੇ ਵਾਪਸ ਆਉਣ ਵਾਲੀ ਨਹੀਂ ਸੀ। ਮੈਂ ਇੱਕ ਭੈਣ ਦਾ ਭਰਾ ਸੀ, ਇਸ ਕਰਕੇ ਇਸ ਸੜਕ ਉੱਤੇ ਪਈ ਹੋਈ ਲੜਕੀ ਨੂੰ ਦੇਖ ਕੇ ਮੇਰਾ ਦਿਲ ਬੇਚੈਨ ਹੋ ਗਿਆ ਸੀ। ਮੈਂ ਉਸ ਨੂੰ ਬਚਾਉਣਾ ਚਾਹੁੰਦਾ ਸੀ, ਮੈਂ ਉਸ ਦੀ ਮਦਦ ਕਰਨਾ ਚਾਹੁੰਦਾ ਸੀ, ਪਰ ਉਹ ਤਿੰਨੋਂ ਆਦਮੀ ਮੈਨੂੰ ਬਹੁਤ ਹੀ ਖਤਰਨਾਕ ਇਰਾਦਿਆਂ ਦੇ ਨਾਲ ਦੇਖ ਰਹੇ ਸਨ, ਜਿਵੇਂ ਉਹ ਮੈਨੂੰ ਮਾਰਨਾ ਚਾਹੁੰਦੇ ਹੋਣ। ਮੈਂ ਥੋੜ੍ਹੀ ਹਿੰਮਤ ਦਿਖਾਉਣ ਦਾ ਫੈਸਲਾ ਕਰਨ ਲੱਗਿਆ। ਮੈਂ ਉਹਨਾਂ ਤਿੰਨਾਂ ਆਦਮੀਆਂ ਦੇ ਨਾਲ ਝਗੜਾ ਕੀਤਾ, ਉਹਨਾਂ ਦੇ ਮੂੰਹ ਤੇ ਮੁੱਕੇ ਮਾਰੇ ਅਤੇ ਫਿਰ ਉਸ ਕੁੜੀ ਨੂੰ ਬਾਈਕ ਉੱਤੇ ਬਹਾ ਕੇ ਜਲਦੀ ਨਾਲ ਉੱਥੋਂ ਭੱਜ ਕੇ ਘਰ ਆ ਗਿਆ ਸੀ। ਉਹ ਲੜਕੀ ਬਹੁਤ ਜ਼ਿਆਦਾ ਘਬਰਾਈ ਹੋਈ ਸੀ। ਮੈਨੂੰ ਕਹਿਣ ਲੱਗੀ ਕਿ ਕਿਤੇ ਉਹ ਆਦਮੀ ਤੁਹਾਡੇ ਘਰ ਤੱਕ ਤਾਂ ਨਹੀਂ ਆ ਜਾਣਗੇ। ਮੈਂ ਨਾਂਹ ਦੇ ਵਿੱਚ ਸਿਰ ਹਿਲਾਇਆ ਤੇ ਬੋਲਿਆ ਕਿ ਨਹੀਂ ਨਹੀਂ, ਉਹ ਇੰਨੀ ਹਿੰਮਤ ਨਹੀਂ ਦਿਖਾ ਸਕਦੇ। ਹੁਣ ਵੀ ਉਹ ਲੜਕੀ ਰੋਣ ਲੱਗੀ ਸੀ। ਉਹ ਬੋਲੀ ਕਿ ਤੁਸੀਂ ਮੇਰੀ ਹਾਲਤ ਨਹੀਂ ਸਮਝ ਸਕਦੇ, ਇਸ ਸਮੇਂ ਮੈਂ ਬਹੁਤ ਜ਼ਿਆਦਾ ਡਰੀ ਹੋਈ ਹਾਂ। ਪਰਮਾਤਮਾ ਦੇ ਲਈ ਤੁਸੀਂ ਇੱਕ ਵਾਰ ਗਲੀ ਤੋਂ ਬਾਹਰ ਨਿਕਲ ਕੇ ਦੇਖੋ, ਕਿਤੇ ਉਹ ਆਦਮੀ ਸਾਡੇ ਪਿੱਛੇ ਤਾਂ ਨਹੀਂ ਆ ਰਹੇ। ਮੈਂ ਉਸ ਲੜਕੀ ਨੂੰ ਤਸੱਲੀ ਦਿੱਤੀ ਤੇ ਘਰੋਂ ਬਾਹਰ ਨਿਕਲ ਗਿਆ ਅਤੇ ਫਿਰ ਉਸ ਲੜਕੀ ਨੂੰ ਵੀ ਕਿਹਾ ਕਿ ਤੁਸੀਂ ਵੀ ਇੱਕ ਵਾਰ ਬਾਹਰ ਨਿਕਲ ਕੇ ਦੇਖ ਲਓ, ਸਾਡੇ ਪਿੱਛੇ ਕੋਈ ਨਹੀਂ ਹੈ। ਉਹ ਲੜਕੀ ਡਰਦੇ ਡਰਦੇ ਬਾਹਰ ਨਿਕਲੀ ਸੀ। ਗਲੀ ਬਿਲਕੁਲ ਸੁੰਨਸਾਨ ਪਈ ਸੀ। ਫਿਰ ਕਿਤੇ ਜਾ ਕੇ ਉਸਨੇ ਸੁੱਖ ਦਾ ਸਾਹ ਲਿਆ ਸੀ। ਮੈਂ ਉਸਨੂੰ ਆਪਣੇ ਘਰ ਦੇ ਅੰਦਰ ਲੈ ਗਿਆ ਤੇ ਇੱਕ ਕਮਰੇ ਦੇ ਵਿੱਚ ਬਿਠਾ ਦਿੱਤਾ। ਮੈਂ ਖੁਦ ਮਾਂ ਦੇ ਕੋਲ ਚਲਾ ਗਿਆ। ਮੇਰੀ ਮਾਂ ਆਪਣੇ ਬਿਸਤਰੇ ਉੱਤੇ ਲੇਟੀ ਹੋਈ ਸੀ। ਮੈਂ ਕਿਹਾ, ਮਾਂ, ਮੈਨੂੰ ਮਾਫ਼ ਕਰ ਦਿਓ, ਅਸਲ ਦੇ ਵਿੱਚ ਮੈਨੂੰ ਆਉਣ ਦੇ ਵਿੱਚ ਥੋੜ੍ਹੀ ਦੇਰ ਹੋ ਗਈ, ਤੁਹਾਨੂੰ ਭੁੱਖ ਲੱਗੀ ਹੋਵੇਗੀ। ਮਾਂ ਨੇ ਨਾਂਹ ਦੇ ਵਿੱਚ ਸਿਰ ਹਿਲਾ ਦਿੱਤਾ ਅਤੇ ਬੋਲੀ, ਮੈਂ ਠੀਕ ਹਾਂ, ਕੰਮ ਵਾਲੀ ਆਈ ਸੀ, ਮੈਨੂੰ ਖਾਣਾ ਖਵਾ ਗਈ ਹੈ ਅਤੇ ਰਾਤ ਦੀ ਦਵਾਈ ਵੀ ਦੇ ਗਈ ਹੈ। ਇਹ ਸੁਣ ਕੇ ਮੈਨੂੰ ਥੋੜ੍ਹੀ ਸ਼ਾਂਤੀ ਮਿਲੀ ਸੀ। ਮੈਂ ਬੋਲਿਆ, ਮਾਂ, ਜੇ ਤੁਹਾਨੂੰ ਕਿਸੇ ਚੀਜ਼ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਮੈਨੂੰ ਦੱਸ ਦਿਓ। ਮਾਂ ਨੇ ਨਾਂਹ ਦੇ ਵਿੱਚ ਸਿਰ ਹਿਲਾਇਆ ਅਤੇ ਕਿਹਾ ਕਿ ਮੈਨੂੰ ਕਿਸੇ ਚੀਜ਼ ਦੀ ਜ਼ਰੂਰਤ ਨਹੀਂ ਹੈ, ਬਸ ਮੈਨੂੰ ਨੀਂਦ ਆ ਰਹੀ ਹੈ, ਮੈਂ ਸੌਣਾ ਚਾਹੁੰਦੀ ਹਾਂ। ਮੈਂ ਮਾਂ ਨੂੰ ਕਿਹਾ ਕਿ ਠੀਕ ਹੈ, ਤੁਸੀਂ ਸੌਂ ਜਾਓ। ਇੰਨਾ ਕਹਿ ਕੇ ਉਹ ਉੱਠ ਕੇ ਆਪਣੇ ਕਮਰੇ ਦੇ ਵਿੱਚ ਆ ਗਿਆ ਜਿੱਥੇ ਉਹ ਲੜਕੀ ਸੀ। ਮੈਂ ਉਸਦੇ ਕੋਲ ਗਿਆ ਤਾਂ ਬਹੁਤ ਸ਼ਾਂਤੀ ਦੇ ਨਾਲ ਬੈਠੀ ਹੋਈ ਸੀ ਅਤੇ ਉਸ ਦੇ ਚਿਹਰੇ ਉੱਤੇ ਹੁਣ ਕਿਸੇ ਵੀ ਤਰ੍ਹਾਂ ਦਾ ਕੋਈ ਡਰ ਨਹੀਂ ਸੀ। ਇਹ ਗੱਲ ਮੈਨੂੰ ਹੈਰਾਨ ਕਰ ਰਹੀ ਸੀ। ਮੈਂ ਉਸ ਨੂੰ ਬੋਲਿਆ ਕਿ ਤੁਹਾਡਾ ਨਾਮ ਕੀ ਹੈ, ਤਾਂ ਉਹ ਕਹਿਣ ਲੱਗੀ ਕਿ ਮੇਰਾ ਨਾਮ ਸੁਮਨ ਹੈ। ਮੈਂ ਕਿਹਾ ਕਿ ਤੁਹਾਨੂੰ ਮੇਰੇ ਘਰ ਆ ਕੇ ਡਰ ਨਹੀਂ ਲੱਗ ਰਿਹਾ, ਅਤੇ ਉਸਨੇ ਨਾਂਹ ਦੇ ਵਿੱਚ ਸਿਰ ਹਿਲਾਇਆ।
ਅਤੇ ਬੋਲੀ, ਮੈਨੂੰ ਬਿਲਕੁਲ ਵੀ ਡਰ ਨਹੀਂ ਲੱਗ ਰਿਹਾ, ਕਿਉਂਕਿ ਮੈਨੂੰ ਤੁਹਾਡੇ ਤੇ ਪੂਰਾ ਵਿਸ਼ਵਾਸ ਹੈ। ਮੈਂ ਉਸ ਦੀ ਗੱਲ ਸੁਣ ਕੇ ਹੱਸਦੇ ਹੋਏ ਬੋਲਿਆ ਕਿ ਤੁਹਾਨੂੰ ਮੇਰੇ ਤੇ ਵਿਸ਼ਵਾਸ ਕਿਵੇਂ ਹੋ ਸਕਦਾ ਹੈ, ਤੁਸੀਂ ਤਾਂ ਮੈਨੂੰ ਜਾਣਦੇ ਵੀ ਨਹੀਂ ਹੋ। ਉਹ ਲੜਕੀ ਕਹਿਣ ਲੱਗੀ ਕਿ ਇਸ ਤਰ੍ਹਾਂ ਦੀ ਗੱਲ ਨਹੀਂ ਹੈ, ਮੈਂ ਤਾਂ ਤੁਹਾਨੂੰ ਬਹੁਤ ਚੰਗੀ ਤਰ੍ਹਾਂ ਜਾਣਦੀ ਹਾਂ। ਮੈਂ ਕਿਹਾ ਕਿ ਉਹ ਕਿਸ ਤਰ੍ਹਾਂ, ਮੈਂ ਤਾਂ ਤੁਹਾਨੂੰ ਅੱਜ ਤੱਕ ਕਦੇ ਪਹਿਲਾਂ ਦੇਖਿਆ ਵੀ ਨਹੀਂ, ਤਾਂ ਤੁਸੀਂ ਮੈਨੂੰ ਫਿਰ ਕਿਵੇਂ ਜਾਣ ਸਕਦੇ ਹੋ? ਜਦੋਂ ਵੀ ਤੁਸੀਂ ਆਪਣੇ ਕੰਮ ਤੋਂ ਘਰ ਵਾਪਸ ਜਾਂਦੇ ਹੋ ਤਾਂ ਮੈਂ ਤੁਹਾਨੂੰ ਦੇਖਿਆ ਕਰਦੀ ਸੀ। ਤੁਸੀਂ ਮੈਨੂੰ ਬਹੁਤ ਹੀ ਚੰਗੇ ਇਨਸਾਨ ਲੱਗੇ ਸੀ। ਤੁਸੀਂ ਕਦੇ ਵੀ ਇੱਧਰ ਉੱਧਰ ਫਾਲਤੂ ਦਾ ਨਹੀਂ ਦੇਖਿਆ ਸੀ, ਕੰਮ ਕਰਕੇ ਵਾਪਸ ਆਪਣੇ ਘਰ ਚਲੇ ਜਾਂਦੇ ਸੀ। ਮੈਂ ਤੁਹਾਨੂੰ ਰੋਜ਼ ਦੇਖਦੀ ਰਹੀ ਅਤੇ ਮੈਂ ਤੁਹਾਨੂੰ ਪਸੰਦ ਕਰਨ ਲੱਗੀ ਸੀ, ਪਰ ਮੈਂ ਚੰਗੀ ਤਰ੍ਹਾਂ ਜਾਣਦੀ ਸੀ ਕਿ ਮੈਂ ਇੱਕ ਸੜਕ ਛਾਪ ਲੜਕੀ ਸੀ ਜਿਸ ਦੇ ਕੋਲ ਰਹਿਣ ਦੇ ਲਈ ਘਰ ਨਹੀਂ ਸੀ, ਕੋਈ ਖਾਣ ਦਾ ਨਹੀਂ ਸੀ, ਕੋਈ ਆਪਣਾ ਨਹੀਂ ਸੀ, ਤਾਂ ਫਿਰ ਮੈਂ ਕਿਵੇਂ ਤੁਹਾਨੂੰ ਹਾਸਲ ਕਰਨ ਦੇ ਬਾਰੇ ਸੋਚ ਸਕਦੀ ਸੀ। ਇਸ ਕਰਕੇ ਮੈਂ ਕਦੇ ਵੀ ਆਪਣੇ ਦਿਲ ਦੇ ਵਿੱਚ ਇਹ ਖਿਆਲ ਆਉਣ ਹੀ ਨਹੀਂ ਦਿੱਤਾ ਕਿ ਮੈਂ ਤੁਹਾਨੂੰ ਹਾਸਲ ਕਰ ਸਕਦੀ ਹਾਂ, ਪਰ ਦਿਲ ਤੇ ਤਾਂ ਕਿਸੇ ਦਾ ਕੋਈ ਵੀ ਵੱਸ ਨਹੀਂ ਹੁੰਦਾ। ਮੈਂ ਆਪਣੇ ਦਿਲ ਨੂੰ ਮਨਾਉਣ ਦੇ ਲਈ ਰੋਜ਼ ਤੁਹਾਨੂੰ ਦੇਖਿਆ ਕਰਦੀ ਸੀ ਅਤੇ ਦੇਖੋ ਮੇਰੀ ਕਿਸਮਤ ਦੇ ਵਿੱਚ ਕੀ ਲਿਖਿਆ ਸੀ ਅਤੇ ਅੱਜ ਤੁਸੀਂ ਮੈਨੂੰ ਕਿਵੇਂ ਮਿਲ ਗਏ। ਤੁਸੀਂ ਨਾ ਸਿਰਫ ਮੇਰੀ ਮਦਦ ਕੀਤੀ ਹੈ ਅਤੇ ਤੁਸੀਂ ਮੈਨੂੰ ਆਪਣੇ ਘਰ ਦੇ ਵਿੱਚ ਵੀ ਲੈ ਆਏ ਹੋ। ਅੱਜ ਮੈਨੂੰ ਤੁਹਾਡੇ ਘਰ ਦੇ ਵਿੱਚ ਤੁਹਾਡੇ ਬਿਸਤਰੇ ਤੇ ਸੌਣ ਦਾ ਮੌਕਾ ਮਿਲੇਗਾ। ਉਸ ਤੋਂ ਬਾਅਦ ਜੇਕਰ ਤੁਸੀਂ ਕੱਲ੍ਹ ਨੂੰ ਮੈਨੂੰ ਸ਼ੈਲਟਰ ਹੋਮ ਛੱਡ ਵੀ ਆਓਗੇ ਤਾਂ ਮੈਨੂੰ ਕੋਈ ਦੁੱਖ ਨਹੀਂ ਹੋਵੇਗਾ। ਮੈਨੂੰ ਇਹੀ ਲੱਗੇਗਾ ਕਿ ਮੈਂ ਆਪਣੀ ਜ਼ਿੰਦਗੀ ਪੂਰੀ ਤਰ੍ਹਾਂ ਜੀ ਚੁੱਕੀ ਹਾਂ। ਮੈਂ ਬਹੁਤ ਖੁਸ਼ ਹਾਂ ਕਿ ਅੱਜ ਮੈਨੂੰ ਤੁਹਾਡੇ ਕੋਲ ਬੈਠ ਕੇ ਤੁਹਾਡੇ ਨਾਲ ਗੱਲਾਂ ਕਰਨ ਦਾ ਮੌਕਾ ਮਿਲ ਰਿਹਾ ਹੈ। ਮੈਂ ਸੁਮਨ ਦੀਆਂ ਗੱਲਾਂ ਸੁਣ ਕੇ ਬਹੁਤ ਖੁਸ਼ ਹੋ ਗਿਆ ਸੀ। ਜਦੋਂ ਉਸਨੇ ਆਪਣੇ ਮੂੰਹੋਂ ਇਸ ਗੱਲ ਨੂੰ ਸਵੀਕਾਰ ਕੀਤਾ ਕਿ ਉਹ ਮੈਨੂੰ ਪਸੰਦ ਕਰਦੀ ਹੈ ਤਾਂ ਮੈਨੂੰ ਇਸ ਤਰ੍ਹਾਂ ਲੱਗਿਆ ਕਿ ਮੈਨੂੰ ਜ਼ਿੰਦਗੀ ਦੀ ਸਭ ਤੋਂ ਵੱਡੀ ਖੁਸ਼ੀ ਮਿਲ ਗਈ ਹੈ। ਸੁਮਨ ਇੰਨੀ ਖੂਬਸੂਰਤ ਕੁੜੀ ਸੀ ਕਿ ਦਿਲ ਚਾਹੁੰਦਾ ਸੀ ਕਿ ਉਸ ਨੂੰ ਦੇਖਦਾ ਹੀ ਰਹਾਂ। ਉਹ ਹੱਸ-ਹੱਸ ਕੇ ਮੇਰੇ ਨਾਲ ਗੱਲਾਂ ਕਰ ਰਹੀ ਸੀ। ਉਸ ਦੇ ਕੱਪੜੇ ਭਿੱਜੇ ਹੋਏ ਸਨ। ਮੈਂ ਉਸ ਨੂੰ ਕਿਹਾ, ਤੁਸੀਂ ਕੱਪੜੇ ਚੇਂਜ ਕਰ ਲਓ, ਨਹੀਂ ਤਾਂ ਤੁਸੀਂ ਬਿਮਾਰ ਹੋ ਜਾਓਗੇ। ਉਹ ਕਹਿਣ ਲੱਗੇ, ਪਰ ਮੇਰੇ ਕੋਲ ਤਾਂ ਕੋਈ ਕੱਪੜੇ ਵੀ ਨਹੀਂ ਹਨ। ਉਸ ਦੀ ਗੱਲ ਸੁਣ ਕੇ ਮੈਂ ਵੀ ਸੋਚ ਦੇ ਵਿੱਚ ਪੈ ਗਿਆ। ਦਿਮਾਗ ਦੇ ਵਿੱਚ ਆਇਆ ਕਿ ਮੇਰੀ ਭੈਣ ਦੇ ਕੱਪੜੇ ਤਾਂ ਹਨ, ਪਰ ਉਹ ਵੀ ਉਸਦੇ ਕਮਰੇ ਦੇ ਵਿੱਚ ਹਨ ਅਤੇ ਉਸਦੇ ਕਮਰੇ ਨੂੰ ਮੈਂ ਤਾਲਾ ਲਾਇਆ ਹੋਇਆ ਸੀ ਅਤੇ ਚਾਬੀ ਰੱਖ ਕੇ ਮੈਂ ਭੁੱਲ ਗਿਆ ਸੀ। ਮੈਂ ਉਸ ਨੂੰ ਆਪਣੀ ਇੱਕ ਸ਼ਰਟ ਤੇ ਇੱਕ ਪੈਂਟ ਦੇ ਦਿੱਤੀ। ਮੈਂ ਕਿਹਾ, ਇਹ ਪਾ ਲਓ। ਉਹ ਮੇਰੇ ਹੱਥੋਂ ਕੱਪੜੇ ਫੜ ਕੇ ਬਾਥਰੂਮ ਦੇ ਵਿੱਚ ਚਲੀ ਗਈ। ਥੋੜ੍ਹੇ ਸਮੇਂ ਬਾਅਦ ਬਾਹਰ ਆਈ ਤਾਂ ਇਹ ਕੱਪੜੇ ਬਹੁਤ ਖੁੱਲ੍ਹੇ ਸਨ। ਉਹ ਬਲੈਕ ਸ਼ਰਟ ਦੇ ਵਿੱਚ ਮੇਰੇ ਸਾਹਮਣੇ ਖੜ੍ਹੀ ਸੀ। ਉਸ ਨੂੰ ਦੇਖ ਕੇ ਮੈਂ ਉਸ ਤੋਂ ਆਪਣੀਆਂ ਨਜ਼ਰਾਂ ਹਟਾਉਣਾ ਭੁੱਲ ਗਿਆ ਸੀ। ਦਿਲ ਦੇ ਜਜ਼ਬਾਤ ਬਾਹਰ ਆਉਣ ਲੱਗੇ ਸਨ। ਮੈਂ ਹੁਣ ਆਪਣੇ ਆਪ ਤੇ ਕਾਬੂ ਨਹੀਂ ਪਾ ਸਕਦਾ ਸੀ, ਪਰ ਮੈਂ ਜਲਦੀ ਹੀ ਆਪਣੇ ਆਪ ਨੂੰ ਸੰਭਾਲਣ ਲੱਗਿਆ। ਮੈਂ ਉਸ ਨੂੰ ਕਿਹਾ ਕਿ ਤੁਸੀਂ ਮੈਨੂੰ ਆਪਣੇ ਬਾਰੇ ਕੁਝ ਤਾਂ ਦੱਸੋ, ਤੁਸੀਂ ਸੜਕ ਤੇ ਇਕੱਲੇ ਕੀ ਕਰ ਰਹੇ ਸੀ? ਉਸ ਲੜਕੀ ਦੇ ਨਾਲ ਗੱਲਾਂ ਕਰਨ ਦਾ ਮੌਕਾ ਮੈਂ ਆਪਣੇ ਹੱਥੋਂ ਜਾਣ ਨਹੀਂ ਦੇਣਾ ਚਾਹੁੰਦਾ ਸੀ। ਇਸ ਕਰਕੇ ਮੈਂ ਬਹਾਨੇ-ਬਹਾਨੇ ਨਾਲ ਗੱਲਾਂ ਕਰ ਰਿਹਾ ਸੀ। ਪਹਿਲਾਂ ਤਾਂ ਮੇਰਾ ਇਰਾਦਾ ਸਿਰਫ ਉਸ ਦੀ ਮਦਦ ਕਰਨ ਦਾ ਹੀ ਸੀ। ਉਸ ਦੇ ਨਾਲ ਗੱਲਾਂ ਕਰਨ ਦੇ ਬਾਰੇ ਤਾਂ ਮੈਂ ਸੋਚਿਆ ਵੀ ਨਹੀਂ ਸੀ। ਹੁਣ ਜਦੋਂ ਉਸਨੇ ਮੇਰੀ ਤਾਰੀਫ ਕਰ ਦਿੱਤੀ ਤਾਂ ਤਾਂ ਮੈਂ ਫੁੱਲੇ ਨਹੀਂ ਸਮਾ ਰਿਹਾ ਸੀ। ਉਸ ਕੁੜੀ ਨੂੰ ਦੇਖ ਕੇ ਮੇਰੇ ਦਿਲ ਦੇ ਵਿੱਚ ਵੀ ਪਿਆਰ ਪੈਦਾ ਹੋਣ ਲੱਗਿਆ ਸੀ। ਉਹ ਕਹਿਣ ਲੱਗੀ ਕਿ ਮੇਰਾ ਕੋਈ ਖਾਨਦਾਨ ਨਹੀਂ ਹੈ। ਅਸਲ ਦੇ ਵਿੱਚ ਮੇਰੇ ਪਾਪਾ ਨੇ ਆਪਣੇ ਪਰਿਵਾਰ ਵਾਲਿਆਂ ਨੂੰ ਚੋਰੀਓਂ ਮੇਰੀ ਮਾਂ ਨਾਲ ਵਿਆਹ ਕੀਤਾ ਸੀ। ਕਦੇ ਵੀ ਮੇਰੀ ਮਾਂ ਨੂੰ ਆਪਣੇ ਘਰ ਦੇ ਵਿੱਚ ਉਹ ਸਨਮਾਨ ਦਾ ਸਥਾਨ ਨਹੀਂ ਦਵਾ ਸਕੇ ਜੋ ਇੱਕ ਬਹੂ ਦਾ ਹੱਕ ਹੁੰਦਾ ਹੈ। ਉਹਨਾਂ ਨੇ ਸ਼ੁਰੂ ਦੇ ਦਿਨਾਂ ਦੇ ਵਿੱਚ ਵਿਆਹ ਲੁਕੋ ਕੇ ਰੱਖਿਆ ਸੀ। ਸ਼ੁਰੂ ਵਿੱਚ ਕਿਸੇ ਨੂੰ ਨਹੀਂ ਪਤਾ ਸੀ ਕਿ ਮੇਰੀ ਮਾਂ ਰਜੇਸ਼ ਦੀ ਪਤਨੀ ਹੈ। ਇੱਕ ਦਿਨ ਖਬਰ ਮਿਲੀ ਕਿ ਮੇਰੇ ਪਾਪਾ ਦੀ ਮੌਤ ਹੋ ਗਈ ਹੈ। ਇਹ ਗੱਲ ਸੁਣ ਕੇ ਮੇਰੀ ਮਾਂ ਬਹੁਤ ਰੋਈ ਸੀ। ਮੇਰੀ ਮਾਂ ਨੇ ਕਿਹਾ ਕਿ ਹੁਣ ਸਾਨੂੰ ਤੁਹਾਡੇ ਪਾਪਾ ਦੇ ਅੰਤਿਮ ਸੰਸਕਾਰ ਦੇ ਵਿੱਚ ਜਾਣਾ ਚਾਹੀਦਾ ਹੈ। ਮੇਰੀ ਮਾਂ ਮੈਨੂੰ ਲੈ ਕੇ ਮੇਰੀ ਦਾਦੀ ਦੇ ਘਰ ਪਹੁੰਚ ਗਈ, ਪਰ ਸਾਨੂੰ ਉੱਥੇ ਕਿਸੇ ਨੇ ਵੜਨ ਨਹੀਂ ਦਿੱਤਾ, ਕਿਉਂਕਿ ਮਾਂ ਨੇ ਦਰਵਾਜ਼ੇ ਉੱਤੇ ਹੀ ਦੱਸ ਦਿੱਤਾ ਸੀ ਕਿ ਉਹ ਰਜੇਸ਼ ਦੀ ਪਤਨੀ ਹੈ ਅਤੇ ਉਸਨੇ ਮੇਰੇ ਨਾਲ ਵਿਆਹ ਕੀਤਾ ਸੀ। ਉਹਨਾਂ ਲੋਕਾਂ ਨੇ ਸਮਝਿਆ ਕਿ ਅਸੀਂ ਸ਼ਾਇਦ ਝੂਠ ਬੋਲ ਰਹੇ ਹਾਂ, ਇਸ ਕਰਕੇ ਉਹਨਾਂ ਨੇ ਸਾਨੂੰ ਗੇਟ ਤੋਂ ਹੀ ਵਾਪਸ ਮੋੜ ਦਿੱਤਾ। ਮਾਂ ਇਹ ਦੇਖ ਕੇ ਬਹੁਤ ਉਦਾਸ ਹੋਈ ਸੀ। ਹਰ ਸਮੇਂ ਉਹ ਪਾਪਾ ਨੂੰ ਯਾਦ ਕਰਦੀ ਰਹਿੰਦੀ ਸੀ। ਨਾਲ ਹੀ ਨਾਲ ਉਹਨਾਂ ਨੂੰ ਆਪਣੇ ਸਹੁਰੇ ਘਰ ਵਾਲਿਆਂ ਦਾ ਵਿਵਹਾਰ ਵੀ ਨਹੀਂ ਭੁੱਲਦਾ ਸੀ। ਉਹ ਇਹੀ ਕਹਿੰਦੀ ਸੀ ਕਿ ਸੁਮਨ, ਮੈਨੂੰ ਤੁਹਾਡੇ ਪਾਪਾ ਨੇ ਕਿਹਾ ਸੀ ਕਿ ਉਹ ਮੈਨੂੰ ਮੇਰਾ ਹੱਕ ਦਿਵਾਉਣਗੇ ਤੇ ਸਾਨੂੰ ਅਪਣਾਉਣਗੇ, ਦੁਨੀਆ ਵਾਲਿਆਂ ਨੂੰ ਦੱਸ ਦੇਣਗੇ ਕਿ ਅਸੀਂ ਦੋਵੇਂ ਉਹਨਾਂ ਦੇ ਹਾਂ। ਤੁਸੀਂ ਦੇਖੋ ਹੁਣ ਉਹ ਤਾਂ ਸਾਨੂੰ ਇਕੱਲੇ ਛੱਡ ਕੇ ਚਲੇ ਗਏ ਹਨ, ਸਾਡਾ ਤਾਂ ਇਸ ਦੁਨੀਆ ਦੇ ਵਿੱਚ ਕੋਈ ਵੀ ਨਹੀਂ ਹੈ। ਮੇਰੀ ਮਾਂ ਨੇ ਭੱਜ ਕੇ ਵਿਆਹ ਕੀਤਾ ਸੀ, ਇਸ ਕਰਕੇ ਉਹ ਵਾਪਸ ਆਪਣੇ ਪਰਿਵਾਰ ਦੇ ਵਿੱਚ ਨਹੀਂ ਜਾ ਸਕਦੀ ਸੀ। ਮੇਰੀ ਮਾਂ ਹਰ ਸਮੇਂ ਚਿੰਤਾ ਦੇ ਵਿੱਚ ਡੁੱਬੀ ਰਹਿੰਦੀ ਸੀ ਤੇ ਇਸੇ ਕਾਰਨ ਹੀ ਉਹ ਬਿਮਾਰ ਰਹਿਣ ਲੱਗੀ ਸੀ ਅਤੇ ਇਹੀ ਬਿਮਾਰੀ ਨੇ ਉਹਨਾਂ ਦੀ ਜਾਨ ਲੈ ਲਈ ਸੀ। ਮੈਂ ਇਸ ਦੁਨੀਆ ਦੇ ਵਿੱਚ ਹੁਣ ਇਕੱਲੀ ਰਹਿ ਗਈ ਸੀ। ਮਕਾਨ ਮਾਲਕ ਮੇਰੇ ਉੱਤੇ ਬੁਰੀ ਨਜ਼ਰ ਰੱਖਣ ਲੱਗਿਆ ਸੀ। ਹੁਣ ਕਹਿਣ ਲੱਗਿਆ ਕਿ ਤੁਸੀਂ ਇਸ ਘਰ ਦੇ ਵਿੱਚ ਰਹੋ, ਮੈਂ ਤੁਹਾਡੇ ਤੋਂ ਕਿਰਾਇਆ ਨਹੀਂ ਲਵਾਂਗਾ, ਪਰ ਰਾਤ ਨੂੰ ਮੈਂ ਤੁਹਾਡੇ ਕੋਲ ਆਇਆ ਕਰਾਂਗਾ ਅਤੇ ਖੁਸ਼ੀ-ਖੁਸ਼ੀ ਤੁਸੀਂ ਮੇਰਾ ਸਵਾਗਤ ਕਰਿਆ ਕਰੋ। ਮੈਨੂੰ ਉਸ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਆਈ ਸੀ ਅਤੇ ਮੈਂ ਉਹ ਘਰ ਛੱਡ ਕੇ ਆ ਗਈ। ਇਸ ਕਰਕੇ ਹੁਣ ਮੈਂ ਗਲੀਆਂ ਦੇ ਵਿੱਚ ਘੁੰਮਦੀ ਰਹਿੰਦੀ ਹਾਂ। ਜੇ ਕੋਈ ਖਾਣ ਨੂੰ ਦੇ ਦਿੰਦਾ ਹੈ ਤਾਂ ਖਾ ਲੈਂਦੀ ਹਾਂ। ਜੇਕਰ ਰਾਤ ਨੂੰ ਮੈਨੂੰ ਕੋਈ ਸੌਣ ਦੀ ਜਗ੍ਹਾ ਨਾ ਮਿਲੇ ਤਾਂ ਮੈਂ ਸੜਕ ਤੇ ਇੱਕ ਸਾਈਡ ਤੇ ਸੌਂ ਜਾਂਦੀ ਹਾਂ। ਸੁਮਨ ਦੀਆਂ ਗੱਲਾਂ ਸੁਣ ਕੇ ਮੈਨੂੰ ਬਹੁਤ ਦੁੱਖ ਹੋਇਆ ਸੀ। ਮੈਂ ਕਿਹਾ ਕਿ ਤੁਹਾਡੇ ਉੱਤੇ ਤਾਂ ਬਹੁਤ ਜ਼ੁਲਮ ਹੋਇਆ ਹੈ, ਤੁਹਾਨੂੰ ਆਪਣੇ ਮਾਂ-ਬਾਪ ਦੀ ਗਲਤੀ ਦੀ ਸਜ਼ਾ ਮਿਲੀ ਹੈ। ਸੁਮਨ ਕਹਿਣ ਲੱਗੀ ਕਿ ਤੁਸੀਂ ਮੇਰੇ ਤੇ ਇੰਨੀ ਦਇਆ ਦਿਖਾਈ ਹੈ, ਮੇਰੇ ਉੱਪਰ ਤੁਹਾਡਾ ਬਹੁਤ ਹੀ ਅਹਿਸਾਨ ਹੈ। ਇੱਕ ਅਹਿਸਾਨ ਹੋਰ ਕਰ ਦਿਓ, ਮੈਨੂੰ ਖਾਣ ਦੇ ਲਈ ਕੁਝ ਦੇ ਦਿਓ, ਮੈਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੈ। ਉਸ ਦੀ ਗੱਲ ਸੁਣ ਕੇ ਮੈਂ ਥੋੜ੍ਹਾ ਸ਼ਰਮਿੰਦਾ ਹੋਇਆ ਸੀ। ਮੈਂ ਬੋਲਿਆ ਕਿ ਮੈਨੂੰ ਮਾਫ਼ ਕਰ ਦਿਓ, ਮੇਰਾ ਤਾਂ ਇਸ ਗੱਲ ਵੱਲ ਧਿਆਨ ਹੀ ਨਹੀਂ ਗਿਆ ਸੀ ਕਿ ਤੁਸੀਂ ਭੁੱਖੇ ਹੋਵੋਗੇ। ਮੈਂ ਹੁਣੇ ਹੀ ਤੁਹਾਡੇ ਲਈ ਕੁਝ ਖਾਣ ਦੇ ਲਈ ਲੈ ਕੇ ਆਉਂਦਾ ਹਾਂ। ਤੁਸੀਂ ਮੈਨੂੰ ਦੱਸੋ ਕਿ ਕੀ ਖਾਣਾ ਪਸੰਦ ਕਰੋਗੇ? ਉਹ ਕਹਿਣ ਲੱਗੇ ਕਿ ਜੇਕਰ ਤੁਸੀਂ ਅਚਾਰ ਦੇ ਨਾਲ ਵੀ ਮੈਨੂੰ ਰੋਟੀ ਦੇ ਦਿਓਗੇ ਤਾਂ ਮੈਂ ਉਹ ਵੀ ਖੁਸ਼ੀ ਦੇ ਨਾਲ ਖਾ ਲਵਾਂਗੀ। ਮੈਂ ਬੋਲਿਆ ਕਿ ਤੁਸੀਂ ਚਿੰਤਾ ਨਾ ਕਰੋ, ਮੈਂ ਤੁਹਾਡੇ ਲਈ ਕੁਝ ਨਾ ਕੁਝ ਲੈ ਕੇ ਆਉਂਦਾ ਹਾਂ। ਮੈਂ ਘਰ ਤੋਂ ਬਾਹਰ ਨਿਕਲਿਆ ਤਾਂ ਸਾਡੇ ਮੁਹੱਲੇ ਦੇ ਵਿੱਚ ਹੀ ਇੱਕ ਛੋਟਾ ਜਿਹਾ ਹੋਟਲ ਬਣਿਆ ਹੋਇਆ ਸੀ। ਮੈਂ ਹੋਟਲ ਵਾਲੇ ਨੂੰ ਪੁੱਛਿਆ ਕਿ ਅੱਜ ਕੀ ਬਣਾਇਆ ਹੈ, ਤਾਂ ਉਹ ਕਹਿਣ ਲੱਗਿਆ ਕਿ ਅੱਜ ਆਲੂ ਪਾਲਕ ਬਣਾਈ ਹੈ, ਲੈ ਕੇ ਜਾਣੀ ਹੈ ਤਾਂ ਲੈ ਜਾਓ। ਮੈਂ ਨਾਂਹ ਦੇ ਵਿੱਚ ਸਿਰ ਹਿਲਾਇਆ ਤੇ ਕਿਹਾ, ਨਹੀਂ ਯਾਰ, ਆਲੂ ਪਾਲਕ ਦੀ ਜ਼ਰੂਰਤ ਨਹੀਂ ਹੈ। ਮੈਂ ਦਿਲ ਦੇ ਵਿੱਚ ਸੋਚਿਆ ਕਿ ਮੈਂ ਉਸ ਕੁੜੀ ਨੂੰ ਹੁਣ ਆਲੂ ਪਾਲਕ ਖਵਾਉਂਦਾ ਚੰਗਾ ਲੱਗਾਂਗਾ। ਹਾਂ, ਮੈਂ ਸੋਚਿਆ ਕਿ ਮੈਂ ਉਸਦੇ ਲਈ ਪਨੀਰ ਜਾਂ ਛੋਲਿਆਂ ਦੀ ਸਬਜ਼ੀ ਲੈ ਲੈਂਦਾ ਹਾਂ। ਰਾਤ ਦੇ ਸਮੇਂ ਸਾਡੇ ਘਰ ਦੇ ਕੋਲ ਬਹੁਤ ਸਾਰੇ ਹੋਟਲ ਸਨ, ਇਸ ਕਰਕੇ ਮੈਂ ਉਸ ਹੋਟਲ ਨੂੰ ਛੱਡ ਕੇ ਦੂਜੇ ਹੋਟਲ ਦੇ ਵੱਲ ਚਲਾ ਗਿਆ ਅਤੇ ਮੈਂ ਉਸਦੇ ਲਈ ਰਾਇਤਾ, ਚਟਨੀ, ਸਲਾਦ ਅਤੇ ਪਨੀਰ ਦੀ ਸਬਜ਼ੀ ਖਰੀਦ ਕੇ ਘਰ ਦੇ ਵੱਲ ਚੱਲ ਪਿਆ। ਮੈਂ ਇਹ ਸੋਚ ਕੇ ਮੁਸਕਰਾ ਰਿਹਾ ਸੀ ਕਿ ਉਹ ਲੜਕੀ ਇੰਨਾ ਚੰਗਾ ਖਾਣਾ ਖਾ ਕੇ ਖੁਸ਼ ਹੋ ਜਾਵੇਗੀ। ਮੈਂ ਜਿਵੇਂ ਹੀ ਆਪਣੇ ਕਮਰੇ ਦੇ ਵਿੱਚ ਪੈਰ ਰੱਖਿਆ ਤਾਂ ਉਹ ਕੁੜੀ ਉੱਥੇ ਮੌਜੂਦ ਸੀ। ਮੇਰਾ ਦਿਲ ਬਹੁਤ ਡਰ ਗਿਆ ਕਿਉਂਕਿ ਉਹ ਲੜਕੀ ਬਹੁਤ ਡਰੀ ਹੋਈ ਸੀ, ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ। ਉਹ ਕਹਿਣ ਲੱਗੀ, ਮੈਨੂੰ ਬਚਾ ਲਓ। ਮੈਂ ਕਿਹਾ ਕਿ ਕੀ ਹੋਇਆ? ਉਹ ਕਹਿਣ ਲੱਗੀ ਕਿ ਉਹ ਤਿੰਨੋਂ ਆਦਮੀ ਇੱਥੇ ਪਹੁੰਚ ਗਏ ਹਨ। ਮੈਨੂੰ ਡਰ ਲੱਗ ਰਿਹਾ ਸੀ ਕਿ ਤੁਸੀਂ ਇੱਥੋਂ ਚਲੇ ਗਏ ਸੀ ਤਾਂ ਮੈਨੂੰ ਲੱਗਿਆ ਕਿ ਮੈਂ ਇੱਥੇ ਸੁਰੱਖਿਅਤ ਨਹੀਂ ਹਾਂ। ਮੈਂ ਕਿਹਾ, ਅਜਿਹਾ ਨਹੀਂ ਹੈ, ਮੈਂ ਹੁਣ ਬਾਹਰੋਂ ਹੀ ਆਇਆ ਹਾਂ, ਉਹ ਕਿਤੇ ਵੀ ਨਹੀਂ ਸਨ। ਤੁਸੀਂ ਇੱਥੇ ਹੀ ਬੈਠੋ, ਮੈਂ ਤੁਹਾਡੇ ਲਈ ਰਸੋਈ ਦੇ ਵਿੱਚੋਂ ਇਹ ਸਾਰੀਆਂ ਚੀਜ਼ਾਂ ਬਰਤਨ 'ਚ ਪਾ ਕੇ ਲਿਆਉਂਦਾ ਹਾਂ। ਮੈਂ ਕਿਚਨ ਦੇ ਵਿੱਚ ਗਿਆ ਤੇ ਭਾਂਡਿਆਂ 'ਚ ਖਾਣਾ ਪਾ ਕੇ ਕਮਰੇ ਦੇ ਵਿੱਚ ਆਇਆ ਤਾਂ ਇਹ ਦੇਖ ਕੇ ਮੇਰੀ ਜਾਨ ਨਿਕਲ ਗਈ ਕਿ ਮੇਰੇ ਕਮਰੇ ਦੇ ਬਾਹਰ ਖਿੜਕੀ ਖੁੱਲ੍ਹੀ ਹੋਈ ਸੀ ਅਤੇ ਉਹ ਤਿੰਨ ਆਦਮੀ ਮੇਰੇ ਕਮਰੇ ਦੇ ਵਿੱਚ ਆ ਚੁੱਕੇ ਸਨ। ਉਹ ਕਹਿਣ ਲੱਗੇ, ਹੁਣ ਦੱਸੋ ਤੁਹਾਡਾ ਕੀ ਹੋਵੇਗਾ? ਮੈਂ ਬਹੁਤ ਜ਼ਿਆਦਾ ਘਬਰਾ ਗਿਆ ਸੀ। ਇਸ ਸਮੇਂ ਤਾਂ ਮੇਰੀ ਮਦਦ ਦੇ ਲਈ ਕੋਈ ਵੀ ਨਹੀਂ ਸੀ, ਇੱਕ ਮੇਰੀ ਮਾਂ ਸੀ ਜੋ ਬਿਸਤਰੇ ਤੇ ਪਈ ਹੋਈ ਸੀ। ਉਹਨਾਂ ਆਦਮੀਆਂ ਨੇ ਮੈਨੂੰ ਅਤੇ ਉਸ ਲੜਕੀ ਨੂੰ ਬੰਦੀ ਬਣਾ ਲਿਆ ਸੀ। ਮੈਂ ਬਹੁਤ ਜ਼ਿਆਦਾ ਘਬਰਾਇਆ ਹੋਇਆ ਸੀ। ਉਹ ਤਿੰਨੋਂ ਆਦਮੀ ਸਾਨੂੰ ਦੇਖ ਕੇ ਹੱਸ ਰਹੇ ਸਨ। ਉਹ ਲੜਕੀ ਵੀ ਬਹੁਤ ਜ਼ਿਆਦਾ ਡਰੀ ਹੋਈ ਸੀ ਅਤੇ ਮੈਂ ਵੀ ਬਹੁਤ ਜ਼ਿਆਦਾ ਡਰਿਆ ਹੋਇਆ ਸੀ। ਉਹਨਾਂ ਤਿੰਨੋਂ ਆਦਮੀਆਂ ਨੇ ਸਾਡੇ ਆਸੇ-ਪਾਸੇ ਘੇਰਾ ਪਾਇਆ ਹੋਇਆ ਸੀ। ਮੈਨੂੰ ਕਹਿਣ ਲੱਗੇ, ਹੁਣ ਦੱਸੋ ਤੁਸੀਂ ਕੀ ਕਰੋਗੇ? ਪਹਿਲਾਂ ਤਾਂ ਤੁਸੀਂ ਬਹੁਤ ਹੀਰੋ ਬਣ ਰਹੇ ਸੀ। ਮੈਂ ਸੁਮਨ ਨੂੰ ਕਿਹਾ ਕਿ ਇਹ ਖਿੜਕੀ ਤਾਂ ਬੰਦ ਸੀ, ਤਾਂ ਫਿਰ ਇਹ ਕਿਸ ਨੇ ਖੋਲ੍ਹ ਦਿੱਤੀ? ਤਾਂ ਸੁਮਨ ਮੁਸਕਰਾ ਕੇ ਬੋਲੀ ਕਿ ਇਹ ਖਿੜਕੀ ਮੈਂ ਹੀ ਖੋਲ੍ਹੀ ਹੈ। ਉਸ ਦੀ ਗੱਲ ਸੁਣ ਕੇ ਮੈਂ ਬਹੁਤ ਜ਼ਿਆਦਾ ਹੈਰਾਨ ਹੋ ਗਿਆ ਸੀ।
ਮੈਂ ਕਿਹਾ ਕਿ ਮੈਨੂੰ ਤੁਹਾਡੀ ਗੱਲ ਸਮਝ ਨਹੀਂ ਆਈ ਕਿ ਤੁਸੀਂ ਖਿੜਕੀ ਕਿਉਂ ਖੋਲ੍ਹ ਦਿੱਤੀ। ਸੁਮਨ ਹੱਸ ਕੇ ਬੋਲੀ ਕਿ ਤੁਸੀਂ ਮਰਦ ਜਾਤ ਵੀ ਕੀ ਚੀਜ਼ ਹੋ, ਜਿੱਥੇ ਵੀ ਖੂਬਸੂਰਤ ਕੁੜੀ ਦੇਖਦੇ ਹੋ ਉੱਥੇ ਹੀ ਲੁਟਕ ਜਾਂਦੇ ਹੋ। ਜੇਕਰ ਮੇਰੀ ਜਗ੍ਹਾ ਤੇ ਕੋਈ ਬੁੱਢੀ ਔਰਤ ਹੁੰਦੀ ਜਾਂ ਕੋਈ ਬੁੱਢਾ ਆਦਮੀ ਹੁੰਦਾ ਤਾਂ ਤੁਸੀਂ ਉਹਨਾਂ ਨੂੰ ਆਪਣੇ ਘਰ ਲੈ ਕੇ ਆਉਂਦੇ, ਤੁਸੀਂ ਇਸ ਤਰ੍ਹਾਂ ਨਹੀਂ ਕਰਦੇ। ਫਿਰ ਉਹ ਉਹਨਾਂ ਆਦਮੀਆਂ ਨੂੰ ਬੋਲੀ ਕਿ ਇਸ ਘਰ ਦੇ ਵਿੱਚ ਕੋਈ ਨਹੀਂ ਹੈ, ਇੱਕ ਇਹੀ ਲੜਕਾ ਹੈ ਅਤੇ ਇਸ ਦੀ ਬਿਮਾਰ ਮਾਂ ਹੈ। ਤੁਸੀਂ ਸਾਰੇ ਆਰਾਮ ਦੇ ਨਾਲ ਲੁੱਟ ਖੋਹ ਕਰੋ। ਅਤੇ ਇਹ ਗੱਲ ਸੁਣ ਕੇ ਤਾਂ ਮੈਂ ਸਾਹ ਲੈਣਾ ਭੁੱਲ ਗਿਆ ਸੀ। ਅੱਜ ਤਾਂ ਹੱਦ ਹੋ ਗਈ ਸੀ, ਮੇਰੇ ਨਾਲ ਐਡਾ ਵੱਡਾ ਧੋਖਾ। ਉਹ ਆਦਮੀ ਮੇਰੇ ਘਰ ਦੇ ਵਿੱਚੋਂ ਸਮਾਨ ਇਕੱਠਾ ਕਰਨ ਲੱਗੇ, ਜਦੋਂ ਕਿ ਸੁਮਨ ਅਤੇ ਇੱਕ ਹੋਰ ਆਦਮੀ ਮੇਰੇ ਤੇ ਪਹਿਰਾ ਦੇ ਰਹੇ ਸਨ। ਉਸ ਸਮੇਂ ਮੈਂ ਬਹੁਤ ਬੇਵੱਸ ਸੀ, ਮੈਂ ਚਾਹੁੰਦੇ ਹੋਏ ਵੀ ਕੁਝ ਨਹੀਂ ਕਰ ਸਕਦਾ ਸੀ। ਇਸ ਤਰ੍ਹਾਂ ਹੀ ਅੱਧਾ ਘੰਟਾ ਗੁਜ਼ਰ ਗਿਆ ਸੀ। ਉਹ ਆਦਮੀ ਅਜੇ ਤੱਕ ਮੇਰੇ ਘਰ ਦੇ ਵਿੱਚ ਮੌਜੂਦ ਸਨ। ਫਿਰ ਅਚਾਨਕ ਕੁਝ ਅਲੱਗ ਹੋਇਆ ਸੀ। ਮੇਰੇ ਘਰ ਦੇ ਕੋਲ ਹੀ ਪੁਲਿਸ ਦੀ ਗੱਡੀ ਦਾ ਹੂਟਰ ਵੱਜਣ ਲੱਗਿਆ ਸੀ। ਉਹ ਵੀ ਹੈਰਾਨ ਹੋ ਗਏ ਸਨ। ਦੇਖਦੇ ਹੀ ਦੇਖਦੇ ਪੁਲਿਸ ਵਾਲੇ ਮੇਰੇ ਘਰ ਦੀਆਂ ਕੰਧਾਂ ਟੱਪ ਕੇ ਘਰ ਦੇ ਵਿੱਚ ਆ ਗਏ ਸੀ। ਉਹਨਾਂ ਨੇ ਚੋਰਾਂ ਨੂੰ ਗ੍ਰਿਫਤਾਰ ਕਰ ਲਿਆ। ਮੈਂ ਪੁਲਿਸ ਨੂੰ ਪੁੱਛਿਆ ਕਿ ਤੁਹਾਨੂੰ ਕਿਵੇਂ ਪਤਾ ਲੱਗਿਆ ਕਿ ਸਾਡੇ ਘਰ ਦੇ ਵਿੱਚ ਚੋਰ ਦਾਖਲ ਹੋ ਗਏ ਹਨ? ਤਾਂ ਪੁਲਿਸ ਵਾਲਿਆਂ ਨੇ ਦੱਸਿਆ ਕਿ ਤੁਹਾਡੇ ਘਰੋਂ ਸੀਮਾ ਦੀ ਕਾਲ ਆਈ ਸੀ। ਇਹ ਇੰਨਾ ਕਹਿ ਕੇ ਉਹ ਚਲੇ ਗਏ ਸਨ। ਮੈਂ ਜਲਦੀ ਨਾਲ ਉਸ ਤਹਿਖਾਨੇ ਦੇ ਵੱਲ ਭੱਜਿਆ ਸੀ ਜਿੱਥੇ ਮੈਂ ਸੀਮਾ ਨੂੰ ਕੈਦ ਕੀਤਾ ਹੋਇਆ ਸੀ। ਮੇਰੀ ਅੱਖਾਂ ਦੇ ਵਿੱਚੋਂ ਹੰਝੂ ਵਹਿ ਰਹੇ ਸਨ। ਜਦੋਂ ਮੈਂ ਤਹਿਖਾਨੇ ਦਾ ਦਰਵਾਜ਼ਾ ਖੋਲ੍ਹਿਆ, ਜਿਵੇਂ ਹੀ ਮੈਂ ਅੰਦਰ ਗਿਆ, ਸੀਮਾ ਉਦਾਸੀ ਦੇ ਨਾਲ ਜ਼ਮੀਨ ਉੱਤੇ ਬੈਠੀ ਹੋਈ ਸੀ। ਮੈਂ ਕਿਹਾ ਕਿ ਸੀਮਾ, ਇਹ ਸਭ ਕਿਵੇਂ ਹੋਇਆ ਸੀ? ਉਹ ਬੋਲੀ ਕਿ ਭਰਾ ਜੀ, ਥੋੜ੍ਹਾ ਟਾਈਮ ਪਹਿਲਾਂ ਤਹਿਖਾਨੇ ਦਾ ਦਰਵਾਜ਼ਾ ਖੁੱਲ੍ਹ ਗਿਆ ਸੀ। ਇੱਕ ਲੜਕੀ ਘੁੰਮਦੀ ਹੋਈ ਇੱਧਰ ਆਈ ਸੀ, ਉਸ ਨੇ ਹੀ ਦਰਵਾਜ਼ਾ ਖੋਲ੍ਹਿਆ ਸੀ। ਸ਼ਾਇਦ ਉਸ ਨੇ ਮੈਨੂੰ ਦੇਖਿਆ ਨਹੀਂ ਸੀ ਅਤੇ ਉਹ ਦਰਵਾਜ਼ਾ ਖੁੱਲ੍ਹਾ ਛੱਡ ਕੇ ਹੀ ਚਲੀ ਗਈ ਸੀ। ਮੈਂ ਤਾਂ ਸੋਚਿਆ ਸੀ ਸ਼ਾਇਦ ਤੁਸੀਂ ਖੋਲ੍ਹਿਆ ਹੋਵੇਗਾ, ਇਸ ਕਰਕੇ ਹੀ ਮੈਂ ਬਾਹਰ ਆ ਗਈ। ਜਦੋਂ ਮੈਂ ਦੇਖਿਆ ਕਿ ਇੱਕ ਲੜਕੀ ਸਾਡੇ ਘਰ ਦੇ ਵਿੱਚ ਘੁੰਮ ਫਿਰ ਕੇ ਹਰ ਚੀਜ਼ ਦਾ ਜਾਇਜ਼ਾ ਲੈ ਰਹੀ ਸੀ ਅਤੇ ਨਾਲ-ਨਾਲ ਹੀ ਫੋਨ ਉੱਤੇ ਕਿਸੇ ਨੂੰ ਸਮਝਾ ਰਹੀ ਸੀ ਕਿ ਘਰ ਦੇ ਵਿੱਚ ਇਸ ਸਮੇਂ ਕੋਈ ਨਹੀਂ ਹੈ, ਤੁਸੀਂ ਸਾਰੇ ਆ ਜਾਓ, ਅਸੀਂ ਲੁੱਟ ਖੋਹ ਕਰ ਲਵਾਂਗੇ। ਇਸ ਕਰਕੇ ਮੈਂ ਜਲਦੀ ਨਾਲ ਪੁਲਿਸ ਨੂੰ ਕਾਲ ਕਰ ਦਿੱਤੀ ਸੀ। ਮੈਂ ਸੀਮਾ ਦੇ ਸਾਹਮਣੇ ਹੱਥ ਜੋੜ ਦਿੱਤੇ ਅਤੇ ਰੋ ਰੋ ਕੇ ਉਸ ਤੋਂ ਮਾਫੀ ਮੰਗਣ ਲੱਗਿਆ ਕਿ ਮੈਨੂੰ ਮਾਫ ਕਰ ਦਿਓ, ਮੈਂ ਤੁਹਾਡਾ ਕਸੂਰਵਾਰ ਹਾਂ, ਮੈਂ ਤੁਹਾਡੇ ਉੱਤੇ ਬਹੁਤ ਜ਼ੁਲਮ ਕਰ ਰਿਹਾ ਸੀ। ਤੁਸੀਂ ਜਿੱਥੇ ਕਹੋਗੇ ਮੈਂ ਉੱਥੇ ਹੀ ਤੁਹਾਡਾ ਵਿਆਹ ਕਰ ਦਿਆਂਗਾ। ਸੀਮਾ ਹੈਰਾਨ ਸੀ ਕਿ ਆਖਰਕਾਰ ਮੈਨੂੰ ਕੀ ਹੋ ਗਿਆ ਹੈ, ਜਦੋਂ ਕਿ ਮੈਂ ਉਸ ਨੂੰ ਇਹ ਨਹੀਂ ਦੱਸ ਸਕਿਆ। ਮੇਰੀ ਭੈਣ, ਤੁਸੀਂ ਬਹੁਤ ਚੰਗੇ ਹੋ, ਪਸੰਦ ਦਾ ਵਿਆਹ ਕਰਨ ਦੇ ਵਿੱਚ ਗਲਤ ਕੀ ਹੈ? ਬੁਰਾ ਤਾਂ ਮੈਂ ਸੀ, ਸੜਕ ਉੱਤੇ ਬੈਠੀ ਹੋਈ ਲੜਕੀ ਨੂੰ ਚੱਕ ਕੇ ਆਪਣੇ ਘਰ ਲਿਆਇਆ ਸੀ। ਸ਼ਾਇਦ ਮੈਂ ਉਸ ਲੜਕੀ ਦੇ ਨਾਲ ਉਸ ਰਾਤ ਪਾਪ ਵੀ ਕਰ ਦਿੰਦਾ, ਕਿਉਂਕਿ ਮੇਰੇ ਦਿਲ ਦੇ ਵਿੱਚ ਉਸ ਲੜਕੀ ਦੀ ਖੂਬਸੂਰਤੀ ਨੂੰ ਦੇਖ ਕੇ ਹਵਸ ਭਰ ਗਈ ਸੀ। ਉਸ ਦੇ ਮੂੰਹੋਂ ਆਪਣੀਆਂ ਤਾਰੀਫਾਂ ਸੁਣ ਕੇ ਮੈਨੂੰ ਬਹੁਤ ਖੁਸ਼ੀ ਹੋਈ ਸੀ।
ਜਦੋਂ ਕਿ ਆਪਣੀ ਭੈਣ ਦੇ ਮੂੰਹੋਂ ਕਿਸੇ ਹੋਰ ਲੜਕੇ ਦਾ ਨਾਮ ਸੁਣ ਕੇ ਮੈਂ ਅੱਗ ਬਬੂਲਾ ਹੋ ਗਿਆ ਸੀ। ਮੈਂ ਆਪ ਕਿਹੜਾ ਚੰਗੇ ਕਰੈਕਟਰ ਦਾ ਸੀ ਜੋ ਆਪਣੀ ਭੈਣ ਉੱਤੇ ਜ਼ੁਲਮ ਕਰ ਰਿਹਾ ਸੀ। ਮੈਂ ਦੂਹਰਾ ਕਿਰਦਾਰ ਬਣਾਇਆ ਹੋਇਆ ਸੀ ਕਿ ਮੇਰੀ ਭੈਣ ਤਾਂ ਕਿਸੇ ਗੈਰ ਦਾ ਨਾਮ ਵੀ ਨਾ ਲਵੇ ਅਤੇ ਮੈਂ ਕਿਸੇ ਗੈਰ ਦੇ ਨਾਲ ਬੈਠ ਕੇ ਗੱਪਾਂ ਮਾਰਾਂ। ਇਸ ਚੀਜ਼ ਦੀ ਮੈਨੂੰ ਬਹੁਤ ਭਿਆਨਕ ਸਜ਼ਾ ਮਿਲਣ ਵਾਲੀ ਸੀ, ਪਰ ਭਗਵਾਨ ਨੇ ਮੈਨੂੰ ਬਚਾ ਲਿਆ। ਮੈਂ ਲੁੱਟਣ ਤੋਂ ਬਚ ਗਿਆ ਸੀ। ਮੈਂ ਆਪਣੀ ਭੈਣ ਦਾ ਵਿਆਹ ਬਨੀਤ ਦੇ ਨਾਲ ਕਰ ਦਿੱਤਾ ਅਤੇ ਆਪਣੇ ਆਪ ਦੇ ਨਾਲ ਵੀ ਵਾਅਦਾ ਕੀਤਾ ਕਿ ਮੈਂ ਕਦੇ ਵੀ ਪਸੰਦ ਦੇ ਵਿਆਹ ਦੇ ਖਿਲਾਫ ਨਹੀਂ ਜਾਵਾਂਗਾ। ਮੇਰੇ ਪਰਮਾਤਮਾ ਨੇ ਮੈਨੂੰ ਮੇਰੀ ਭੈਣ ਦੀ ਜ਼ਿੰਦਗੀ ਤਬਾਹ ਕਰਨ ਤੋਂ ਬਚਾ ਲਿਆ ਸੀ। ਮੇਰੀ ਮਾਂ ਦੀ ਤਬੀਅਤ ਵੀ ਹੌਲੀ-ਹੌਲੀ ਸੁਧਰਨ ਲੱਗੀ ਸੀ ਅਤੇ ਉਹ ਖੁਸ਼ ਹੋ ਗਈ ਸੀ ਕਿ ਉਹਨਾਂ ਦੀ ਬੇਟੀ ਸਹੀ ਸਲਾਮਤ ਵਾਪਸ ਉਹਨਾਂ ਦੇ ਕੋਲ ਆ ਗਈ ਸੀ। ਦੋਸਤੋ, ਮੈਂ ਆਪਣੀ ਭੈਣ ਦੀ ਪਸੰਦ ਦਾ ਵਿਆਹ ਕਰਵਾ ਕੇ ਸਹੀ ਕੀਤਾ ਜਾਂ ਗਲਤ? ਕਮੈਂਟ ਬਾਕਸ ਦੇ ਵਿੱਚ ਆਪਣੀ ਰਾਏ ਜ਼ਰੂਰ ਦਿਓ। ਤਾਂ ਦੋਸਤੋ, ਅੱਜ ਦੀ ਸਾਡੀ ਇਹ ਕਹਾਣੀ ਸੀ, ਤੁਹਾਨੂੰ ਇਹ ਕਿਸ ਤਰ੍ਹਾਂ ਦੀ ਲੱਗੀ? ਜੇਕਰ ਕਹਾਣੀ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਿਓ, ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਿਓ। ਕਹਾਣੀ ਨੂੰ ਅੰਤ ਤੱਕ ਸੁਣਨ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।